ਇਸ ਵੇਲੇ ਕਮ ਸੇ ਕਮ ਵੀਹ ਤੀਹ ਮਿਲੀਅਨ ਜਿਹੜੇ ਇਮੀਗ੍ਰੈਂਟਸ ਨੇ ਇਲੀਗਲ, ਉਹ ਅਮਰੀਕਾ ਦੇ ਵਿੱਚ ਹੈਗੇ ਨੇ, ਸਾਰਿਆਂ ਨੂੰ ਪਤਾ।
ਹੂੰ ਹੂੰ।
ਸੋ ਟਰੰਪ ਨੂੰ ਪ੍ਰੈਕਟੀਕਲ ਬੜੀਆਂ ਪ੍ਰੋਬਲਮਸ ਆਉਣ ਵਾਲੀਆਂ ਨੇ, ਕਿਉਂਕਿ ਪਹਿਲੇ ਚਾਰ ਸਾਲ ਵਾਲੀ ਗੱਲ ਨਹੀਂ ਹੈਗੀ, ਦੁਨੀਆ ਬਦਲ ਗਈ ਹੈ। ਸਾਰੀ ਦੁਨੀਆ ਦੇ ਵਿੱਚ ਹੀ ਇਸ ਵੇਲੇ ਇਕੋਨਮੀ ਦੀ ਬੜੀ ਬੁਰੀ ਹਾਲਤ ਹੈ।
ਇੱਕ ਪਾਸੇ ਜੂਸ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ ਟਰੰਪ, ਦੂਜੇ ਪਾਸੇ ਮੁਸਲਮਾਨਾਂ ਨੂੰ ਵਾਹਵਾ ਲੁਭਾਇਆ। ਕੁਝ ਜਗ੍ਹਾ ਤੇ ਇਹੋ ਜਿਹੀਆਂ ਤੇ ਗਏ, ਉੱਥੇ ਉਹਨਾਂ ਨੂੰ ਕਿਹਾ ਕਿ ਅਰਬਾਂ ਨੂੰ।
ਨਹੀਂ, ਮਿਸ਼ੀ ਵੋਟ ਹੀ ਨਹੀਂ ਪਾਉਣ ਗਏ, ਕਿਉਂਕਿ ਉਹ ਇਹ ਮਹਿਸੂਸ ਕਰਦੇ ਨੇ ਕਿ Trump is a strong man and he will be able to stop the war.
ਹੂੰ ਹੂੰ। America the policy ਬਣੀ ਸੀ ਸੈਕੰਡ ਵਰਲਡ ਵਾਰ ਤੋਂ ਬਾਅਦ, ਜਿਹੜਾ ਵੀ ਪ੍ਰੈਜ਼ੀਡੈਂਟ ਆਇਆ ਉਹਨੂੰ ਉਹਨਾਂ ਰੱਖਿਆ ਅਮਰੀਕਾ ਫਸਟ ਵਾਲੀ। ਕੀ ਉਹ ਚਾਲੂ ਰਹੂਗੀ ਜਾਂ ਉਸ ਤੋਂ ਵੀ ਅੱਗੇ ਕੋਈ ਤੁਹਾਡਾ ਧਿਆਨ?
ਬਿਲਕੁਲ ਚਾਲੂ ਰਹੇਗਾ।
Punjab twenty four seven T V ਤੇ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਅੱਜ ਮੇਰੇ ਨਾਲ ਨੇ ਡਾਕਟਰ ਸ਼ਾਰਦਾ, ਉਹਨਾਂ ਕੋਲੋਂ ਜਾਣਦੇ ਹਾਂ ਜੋ ਕੁਝ ਅੱਜ ਕੱਲ੍ਹ ਦੁਨੀਆ ਤੇ ਹੋ ਰਿਹਾ। ਔਰ ਅੱਜ ਬੜਾ ਵੱਡਾ ਦਿਨ ਹੈ ਕਿ ਅੱਜ ਅਮਰੀਕਾ ਦੇ ਰਾਸ਼ਟਰਪਤੀ ਦੀ ਚੋਣ ਹੋਈ। ਰਿਜ਼ਲਟ ਕੁਝ ਲੋਕਾਂ ਲਈ ਹੈਰਾਨੀਜਨਕ ਹੋ ਸਕਦੇ ਆ, ਕੁਝ ਲੋਕਾਂ ਨੂੰ ਪਹਿਲਾਂ ਹੀ ਇਹਦੇ ਬਾਰੇ ਪਤਾ ਸੀਗਾ ਕਿ ਕਿੱਧਰ ਨੂੰ ਗੱਲ ਜਾਏਗੀ। ਡਾਕਟਰ ਸਾਹਿਬ ਕੋਲੋਂ ਫੌਰੀ ਰਿਐਕਸ਼ਨ ਲੈਣੇ ਪੈਂਦਾ। ਡਾਕਟਰ ਸਾਹਿਬ, ਤੁਹਾਨੂੰ ਕਿੱਦਾਂ ਲੱਗਿਆ?
ਦੇਖੋ, ਕੋਈ ਹੈਰਾਨੀ ਨਹੀਂ ਹੋਈ।
ਹੂੰ ਹੂੰ
ਹਾਂਜੀ, ਮੈਂ ਇਹ ਸਮਝਦਾ ਕਿ ਇੱਕ ਤੇ ਕਮਲਾ ਹੈਰਿਸ ਦੇ ਕੋਲ ਟਾਈਮ ਬੜਾ ਘੱਟ ਸੀਗਾ, ਨੰਬਰ ਵਨ।
ਹੂੰ ਹੂੰ ਹੂੰ
ਨੰਬਰ ਟੂ, ਉਹਦਾ ਜਿਹੜਾ ਕਮਿਊਨੀਕੇਸ਼ਨ ਵੇ ਹੈ ਉਹ ਕੋਈ ਬਹੁਤ ਵਧੀਆ ਨਹੀਂ ਸੀਗਾ ਵੋਟਰਸ ਦੇ ਨਾਲ। ਇੰਪੋਰਟੈਂਟ ਚੀਜ਼ ਸੀਗੀ ਕਿ ਤੁਹਾਨੂੰ ਇੱਕ ਇਸ ਵਕਤ ਸਭ ਤੋਂ ਵੱਡੀ ਗੱਲ ਸੀ ਇਕਨੋਮੀ ਦੀ, ਵਿੱਚ ਉਹਨੇ ਟਰੰਪ ਦੇ ਉੱਪਰ ਜ਼ਿਆਦਾ ਜ਼ੋਰ ਦਿੱਤਾ ਕ੍ਰਿਟੀਸਾਈਜ਼ ਕਰਨ ਲਈ ਰਾਦਰ ਦੈਨ ਇਕਨੋਮੀ।
ਹੂੰ
ਲੋਕ ਇਹ ਸੁਣਨਾ ਚਾਹੁੰਦੇ ਸੀ ਵੀ ਤੂੰ ਕੀ ਕਰੇਂਗੀ, ਉਹਦੇ ਬਾਰੇ ਉਹਨੇ ਬੜਾ ਘੱਟ ਬੋਲਿਆ। ਔਰ ਬਾਰਡਰ ਦਾ ਬੜਾ ਵੱਡਾ ਇਸ਼ੂ ਹੈ। ਇਸ ਵੇਲੇ ਕਮ ਸੇ ਕਮ ਵੀਹ ਤੀਹ ਮਿਲੀਅਨ ਜਿਹੜੇ ਇਮੀਗ੍ਰੈਂਟਸ ਨੇ ਇਲੀਗਲ, ਉਹ ਅਮਰੀਕਾ ਦੇ ਵਿੱਚ ਹੈਗੇ ਨੇ, ਸਾਰਿਆਂ ਨੂੰ ਪਤਾ।
ਹੂੰ ਹੂੰ।
ਜਿਹੜੇ ਇੰਪੋਰਟੈਂਟ ਇਸ਼ੂ ਲੋਕਾਂ ਨੂੰ ਦਿਲਾਂ ਨੂੰ ਚੁੱਭਦੇ ਨੇ, ਉਹ ਹੈ ਰੋਟੀ, ਵੀ ਸਾਡੀ ਟੇਬਲ ਦੇ ਉੱਪਰ ਜਿਹੜਾ ਖਾਣਾ ਪੀਣਾ ਉਹਦੇ ਪੈਸੇ ਕਿੱਥੋਂ ਆਉਣਗੇ। ਅੱਛਾ, ਉਹ ਉਹਦੇ ਬਾਰੇ ਉਹਨੇ ਗੱਲ ਨਹੀਂ ਕੀਤੀ। ਹਾਂ, ਮੈਂ ਕਰ ਦਾਂਗੀ, ਠੀਕ ਕਰ ਦਾਂਗੀ, ਪਲਾਨ ਦੱਸਣੀ ਚਾਹੀਦੀ ਤੁਹਾਨੂੰ ਵੀ ਤੁਸੀਂ ਕਿੱਦਾਂ ਠੀਕ ਕਰੋਗੇ। ਟਰੰਪ ਦਾ ਜਿਹੜਾ ਪਹਿਲੇ ਚਾਰ ਸਾਲ ਦਾ ਐਕਸਪੀਰੀਅੰਸ ਸੀਗਾ, ਲੋਕਾਂ ਨੇ ਉਹ ਦੇਖਿਆ ਹੋਇਆ ਸੀਗਾ। ਉਹਨਾਂ ਨੇ ਕਿਹਾ ਸੀਗਾ ਕਿ yes, I will make America ਗ੍ਰੇਟ, ਹਾਂ, ਅਗੇਨ।
Great again.
ਲੇਕਿਨ ਉਸ ਵਕਤ ਉਹ ਦੇਖੋ, ਉਹ ਬੰਦਾ ਹੈਗਾ ਖੁਦ ਕਾਰਪੋਰੇਟ ਦਾ ਬੰਦਾ ਔਰ ਕਾਰਪੋਰੇਟ ਨੂੰ ਉਹ ਫਾਇਦਾ ਦੇਣਾ ਬਹੁਤ ਵੱਡਾ ਆਪਣਾ ਫਰਜ਼ ਸਮਝਦਾ ਔਰ ਉਹਦੇ ਵਿੱਚ ਉਹ ਇਹ ਮਹਿਸੂਸ ਕਰਦਾ ਕਿ ਕਾਰਪੋਰੇਟ ਦਾ ਅਗਰ ਮੈਂ ਟੈਕਸ ਘਟਾਵਾਂਗਾ ਤੇ ਉਹਦੇ ਨਾਲ ਇਨਵੈਸਟਮੈਂਟ ਵਧੇਗੀ, ਇਨਵੈਸਟ ਇਨਵੈਸਟਮੈਂਟ ਵਧੇਗੀ ਤੇ ਉਹਦੇ ਨਾਲ ਲੋਕਾਂ ਦੇ ਜੌਬਸ ਵਧਣਗੇ, ਜੌਬਸ ਵਧਣਗੇ ਤੇ ਇਕਨੋਮੀ ਦੇ ਵਿੱਚ ਵਾਧਾ ਹੋਏਗਾ, ਕਿਉਂਕਿ ਲੋਕਾਂ ਦੀ ਜੇਬ 'ਚ ਪੈਸਾ ਜਾਏਗਾ ਤੇ ਉਹ ਖਰਚ ਕਰਨਗੇ।
ਹੂੰ
ਇਹ ਇਹ ਉਹਨਾਂ ਦੀ ਫਿਲਾਸਫੀ ਆ। ਲੇਕਿਨ ਕਮਲਾ ਹੈਰਿਸ ਜਿਹੜੀ ਜਿਹੜੀ ਆ, ਉਹਨੇ ਆਪਣੀ ਕੋਈ ਇਕਨੋਮਿਕ ਪਲੈਨਿੰਗ ਨਹੀਂ ਦਿੱਤੀ, which was a major factor.
ਹੂੰ
Secondly, ਜਿਹੜਾ ਵੱਡਾ ਫੈਕਟਰ ਇਹ ਸੀਗਾ ਕਿ ਇਮੀਗ੍ਰੇਸ਼ਨ ਤਾਂ ਬਹੁਤ ਵੱਡਾ ਸੀ ਨਾ।
ਇਮੀਗ੍ਰੇਸ਼ਨ। ਹਾਂ, ਦੋ ਫੈਕਟਰ ਹੋ ਗਏ, ਪੰਜ ਫੈਕਟਰ ਗਿਣਾਏ ਜਾ ਰਹੇ ਆ।
ਹਾਂਜੀ ਹਾਂਜੀ
ਪਹਿਲਾ, ਸਭ ਤੋਂ ਪਹਿਲਾ ਫੈਕਟਰ ਕਹਿ ਰਹੇ ਇਕਨੋਮੀ ਸੀਗਾ, ਦੂਜਾ ਸੀਗੀ ਆਪਣੀ ਇਮੀਗ੍ਰੇਸ਼ਨ।
ਨਹੀਂ, ਇਕਨੋਮੀ ਦੇ ਵਿੱਚ ਵੀ ਇਨਫਲੇਸ਼ਨ।
ਹਾਂਜੀ।
ਇਕਨੋਮੀ ਐਜ਼ ਸੱਚ ਤੇ ਬੜੀ ਵਧੀਆ ਤਰੱਕੀ ਅਮਰੀਕਾ ਚੱਲ ਰਹੀ ਆ, ਇਕਨੋਮੀ ਦੀ ਕੋਈ ਪ੍ਰੋਬਲਮ ਨਹੀਂ, ਇਕਨੋਮੀ ਬਹੁਤ ਵਧੀਆ ਇਸ ਵੇਲੇ ਪ੍ਰੋਗਰੈਸ ਕਰ ਰਹੀ ਹੈ, ਲੇਕਿਨ ਇਨਫਲੇਸ਼ਨ ਤੇ ਕੰਟਰੋਲ ਨਹੀਂ ਹੋ ਰਿਹਾ।
ਹੂੰ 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 ਨੌਂ ਪੁਆਇੰਟ ਇੱਕ ਕਹਿ ਰਹੇ ਸੀ, ਜਿਹੜੀ ਪਿਛਲੇ ਚਾਲੀ ਸਾਲਾਂ ਸਭ ਤੋਂ ਜ਼ਿਆਦਾ ਹੋ ਗਈ ਸੀ।
ਹੁਣ ਕੀ ਹੋਣਾ ਕਿ ਹਾਂਜੀ, ਹੁਣ ਹੋਣਾ ਕੀ ਆ ਕਿ ਇਹਦੇ ਅਗਰ ਵਾਅਦੇ ਦੇ ਮੁਤਾਬਕ ਅਗਰ ਇਹਨੇ ਟੈਰਿਫ ਲਗਾ ਦਿੱਤੇ ਤੇ ਚੀਜ਼ਾਂ ਹੋਰ ਮਹਿੰਗੀਆਂ ਹੋ ਜਾਣਗੀਆਂ, ਤੇ ਫਿਰ ਜਿਹੜੇ ਇੰਟਰਸਟ ਰੇਟ ਘਟਾਣੇ ਨੇ Bank of Canada, Bank of U S A ਨੇ, ਉਹ ਨਹੀਂ ਘਟਾਣਗੇ, ਕਿਉਂਕਿ ਅਗਰ ਇਨਫਲੇਸ਼ਨ ਕੰਟਰੋਲ ਨਹੀਂ ਹੋਏਗੀ, ਟੈਰਿਫ ਵੱਧ ਜਾਣਗੇ, ਕੀਮਤਾਂ ਵੱਧ ਜਾਣਗੀਆਂ, ਤੇ ਉਹ ਉਹਨਾਂ ਨੇ ਨਹੀਂ ਘਟਾਣੇ ਜਿਹੜੇ ਘਟਣੇ ਸ਼ੁਰੂ ਹੋ ਰਹੇ ਸੀ ਅਮਰੀਕਾ ਦੇ ਵਿੱਚ।
ਹੂੰ America ਹੂੰ
ਸੋ ਟਰੰਪ ਨੂੰ ਪ੍ਰੈਕਟੀਕਲ ਬੜੀਆਂ ਪ੍ਰੋਬਲਮਸ ਆਉਣ ਵਾਲੀਆਂ ਨੇ। ਹੁਣ ਉਹ ਪਹਿਲੇ ਚਾਰ ਸਾਲ ਵਾਲੀ ਗੱਲ ਨਹੀਂ ਹੈਗੀ, ਦੁਨੀਆ ਬਦਲ ਗਈ ਆ। ਸਾਰੀ ਦੁਨੀਆ ਦੇ ਵਿੱਚ ਹੀ ਇਸ ਵੇਲੇ ਇਕੋਨਮੀ ਦੀ ਬੜੀ ਬੁਰੀ ਹਾਲਤ ਹੈ, not only in America, everywhere.
ਹੂੰ
ਤੁਸੀਂ ਭਾਵੇਂ ਭਾਵੇਂ
ਡਾਕਟਰ ਸਾਹਿਬ, ਉਹਨਾਂ ਇਹ ਵਾਅਦਾ ਕੀਤਾ ਸੀ ਕਿ ਮੈਂ ਵੀਹ, ਜੇ ਮੈਂ ਚੁਣਿਆ ਗਿਆ ਤੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਯੂਕਰੇਨ ਤੇ ਰਸ਼ੀਆ ਦੀ ਵਾਰ ਬੰਦ ਕਰਾ ਦੂੰਗਾ। ਪੂਤਨ ਸਾਹਿਬ ਨੇ ਅਜੇ ਤੱਕ ਉਹਨਾਂ ਨੂੰ ਵਧਾਈ ਨਹੀਂ ਦਿੱਤੀ।
ਨਹੀਂ, ਉਹ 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 ਉਹਦੇ ਪਿੱਛੇ ਵੀ ਨਾ ਇੱਕ ਬੜੀ ਵੱਡੀ ਸਾਈਕੀ ਆ ਕਿ ਮੈਂ ਮਤਲਬ ਉਹ ਪੁਤਨ ਨੂੰ ਇਹ ਇਹ ਕਨਵਿੰਸ ਕਰਨ ਕਰਨਗੇ ਜ਼ੈਲੈਂਸਕੀ ਨੂੰ ਵੀ ਕਿ ਭਾਈ ਜੋ ਜ਼ਮੀਨ ਉਹਨੇ ਲੈ ਲਈ ਆ, ਉਹ ਹੁਣ ਤੂੰ ਉਹਦੇ ਕੋਲ ਰਹਿਣ ਦੇ ਤੇ ਤੈਨੂੰ ਅਸੀਂ ਅੱਗੋਂ ਤੋਂ ਕੋਈ ਸਪਲਾਈ ਨਹੀਂ ਦੇਣੀ ਕੋਈ।
ਹਾਂ, ਪਰ ਜਿਹੜੀ ਉਹਦੀ ਜਿੱਦ ਹੈ ਨਾਟੋ ਦਾ ਮੈਂਬਰ ਬਣਨ ਵਾਲੀ, ਫਿਰ ਉਹਨੂੰ ਪੂਰੀ ਕਰਨਗੇ?
ਉਹ ਨਹੀਂ, ਉਹ ਤੇ ਨਾਟੋ ਦਾ ਕੋਈ ਇੱਕ ਮੈਂਬਰ ਵੀ ਮਨਾ ਕਰ ਦਿਓ, ਬੱਤੀ ਮੈਂਬਰ ਨੇ ਨਾਟੋ ਦੇ ਅਗਲੇ, ਇੱਕ ਮੈਂਬਰ ਵੀ ਕਹਿ ਦੇ ਕਿ ਨਹੀਂ ਲੈਣਾ, ਉਹ ਯੂ ਐਸ ਏ ਨੇ ਕਹਿ ਦੇਣਾ ਕਿ ਅਸੀਂ ਨਹੀਂ ਤੈਨੂੰ ਲੈਣਾ, ਗੱਲ ਖਤਮ ਹੋ ਗਈ।
ਹੂੰ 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 ਹੂੰ
NATO is very clear, it has to be a unanimous decision.
ਹੂੰ
ਤੁਹਾਨੂੰ ਪਤਾ ਸਵੀਡਨ ਨੂੰ ਕਿੰਨੇ ਆਪਣੇ ਕਿੰਨੇ ਸਾਲ ਟਰਕੀ ਨੇ ਰੋਕੀ ਰੱਖਿਆ, ਨਹੀਂ ਬਣਨ ਦਿੱਤਾ ਮੈਂਬਰ।
ਹੂੰ ਹੂੰ
ਫਿਨਲੈਂਡ, ਸੌਰੀ, not Sweden, ਫਿਨਲੈਂਡ ਕਿੰਨੇ ਸਾਲ ਨਹੀਂ ਬਣਨ ਦਿੱਤਾ, ਉਹ ਇੱਕੋ ਬੰਦੇ ਨੇ ਰੋਕੀ ਰੱਖਿਆ।
Finland, ਅੱਛਾ। ਹੂੰ ਹੂੰ
ਸੋ ਉਹ ਅਮਰੀਕਾ ਦਾ ਪ੍ਰੈਸ਼ਰ ਬਹੁਤ ਵੱਡਾ ਹੈ, ਨੈਟੋ ਦੀ ਕੋਈ ਇੰਪੋਰਟੈਂਸ ਨਹੀਂ ਰਹਿ ਜਾਣੀ।
ਅੱਛਾ, ਜਿਹੜੀ ਸਭ ਤੋਂ ਇਸ ਵੇਲੇ ਖਤਰਨਾਕ ਜੰਗ ਹੈ ਇਸਰਾਈਲ ਵਾਲੀ, ਉੱਥੇ ਹੱਥ ਹੋਰ ਖੁੱਲ੍ਹਾ ਕਰਨਗੇ। ਇੱਕ ਪਾਸੇ ਅੱਜ ਸਾਰੇ ਹੀ ਜਿਹੜੇ ਆਊਟਲੈਟ ਨੇ ਮੀਡੀਆ, ਉਹ ਕਹਿ ਰਹੇ ਆ ਕਿ ਜਿਹੜੇ ਲੋਕੀ ਸੀ ਉਹ ਇਜ਼ਰਾਈਲ ਨੂੰ ਬੇਤਹਾਸ਼ਾ ਜਿਹੜੀ ਮਦਦ ਦੇ ਰਿਹਾ ਸੀ ਬਾਈਡਨ ਪ੍ਰਸ਼ਾਸਨ, ਉਹ ਤੋਂ ਵੀ ਔਖੇ ਸੀ। ਇੱਕ ਪਾਸੇ ਜਿਊਸ ਨੂੰ ਨਾਲ ਲੈਣ ਦੀ ਕੋਸ਼ਿਸ਼ ਕਰ ਰਿਹਾ ਟਰੰਪ, ਦੂਜੇ ਪਾਸੇ ਮੁਸਲਮਾਨਾਂ ਨੂੰ ਵਾਹਵਾ ਲੁਭਾਇਆ। ਕੁਝ ਜਗ੍ਹਾ ਤੇ ਇਹੋ ਜਿਹੀਆਂ ਤੇ ਗਏ, ਉੱਥੇ ਉਹਨਾਂ ਨੂੰ ਕਿਹਾ ਕਿ ਅਰਬਾਂ ਨੂੰ।
ਨਹੀਂ, ਮਿਸ਼ੀਗਨ ਦੇ ਵਿੱਚ ਹੀ ਗਿਆ ਨਾ, ਹੈ ਹੀ ਉੱਥੇ, ਉੱਥੇ ਮੁਸਲਮਾਨ ਹੈਗੇ ਨੇ ਤਿੰਨ ਚਾਰ ਲੱਖ।
ਹਾਂ, ਹੂੰ ਜੀ ਜੀ
ਉਹ ਉਹਨਾਂ ਉਹਨਾਂ ਦੀਆਂ ਵੋਟਾਂ ਜਿਹੜੀਆਂ ਨੇ ਐਤਕੀ ਐਤਕੀ ਹੈਰਿਸ ਨੂੰ ਨਹੀਂ ਪਈਆਂ।
ਚੁਰੰਜਾ ਪਰਸੈਂਟ ਇੱਕੋ ਸ਼ਹਿਰ 'ਚ ਨੇ ਉਹ। ਹੂੰ ਹੂੰ
ਹਾਂਜੀ, ਔਰ ਜਿਨ੍ਹਾਂ ਨੇ ਨਹੀਂ ਪਾਈ ਹੈਰਿਸ ਨੂੰ, ਉਹਨਾਂ ਨੇ ਮਤਲਬ ਜਿਨ੍ਹਾਂ ਨੇ ਇਹਨੂੰ ਪਾਤੀ, ਉਹਨਾਂ ਨੇ ਹੈਰਿਸ ਨੂੰ ਨਹੀਂ ਪਾਈ, ਉਹਨਾਂ ਨੇ ਵੋਟ ਹੀ ਨਹੀਂ ਪਾਉਣ ਗਏ ਉਹ, ਕਿਉਂਕਿ ਉਹ ਇਹ ਮਹਿਸੂਸ ਕਰਦੇ ਨੇ ਕਿ Trump is a strong man and he will be able to stop the war.
ਹੂੰ
ਹੁਣ ਹੋਣਾ ਕੀ ਆ, ਤੁਹਾਨੂੰ ਯਾਦ ਹੋਣਾ ਜਦੋਂ ਨਿਕਸਨ ਨੇ ਵੀਅਤਨਾਮ ਦੇ ਵਿੱਚ ਵਾਰ ਬੰਦ ਕਰਨੀ ਸੀਗੀ, ਹੈਨਰੀ ਕਿਸਿੰਜਰ ਨੇ ਆਖਰੀ ਦੋ ਮਹੀਨੇ ਹੈਵੀ ਬੰਬਾਰਡਮੈਂਟ ਕਰਵਾਈ, ਬਹੁਤ ਜ਼ਿਆਦਾ, ਜਿਹੜੀ ਕਹਿੰਦੇ ਨੇ ਕਿ ਅੱਧੀ ਬੰਬਾਰਡਮੈਂਟ ਜਿੰਨੀ ਦਸ ਸਾਲ ਚ ਹੋਈ ਸੀ ਉਨੀ ਉਹਨੇ ਕਰਵਾਤੀ।
ਹੂੰ ਹੂੰ
ਹੁਣ ਟਰੰਪ ਨੇ ਨਤਨਯਾਹੂ ਨੂੰ ਕਹਿ ਦੇਣਾ ਕਿ ਮੇਰੀ ਪ੍ਰੈਜ਼ੀਡੈਂਟਸ਼ਿਪ ਤੋਂ ਪਹਿਲਾਂ, ਜਨਵਰੀ ਵੀਹ ਤੋਂ ਪਹਿਲਾਂ ਤੂੰ ਜਿੰਨੀ ਤਬਾਹੀ ਮਚਾਣੀ ਆ ਮਚਾ ਲਾ,
ਜੋ ਕਰਨਾ ਕਰ ਲਾ। ਹੂੰ ਹੂੰ
ਉਹਨਾਂ ਨੂੰ ਖਤਮ ਕਰਨਾ, ਫਲੈਟ ਲੈਂਡ ਕਰਦੇ ਬੇਸ਼ੱਕ ਆ, ਤੇ ਫਿਰ ਫਿਰ ਵੀਹ ਨੂੰ ਫਿਰ ਵੀਹ ਦੇ ਬਾਅਦ ਅਸੀਂ ਲੜਾਈ ਰੋਕ ਦਾਂਗੇ।
ਅੱਗੇ ਫਲੈਟ ਹੋ ਗਈ ਸਰ, ਅੱਗੇ ਕਿਹੜਾ ਰਿਹਾ। ਹੂੰ ਹੂੰ
That's number one. ਸੋ ਇਸ ਵਕਤ ਇਹਨੇ ਖੁੱਲ੍ਹਾ ਹੱਥ ਉਹਨਾਂ ਨੂੰ ਦੇ ਦੇਣਾ ਵੀ ਅਗਲੇ ਦੋ ਮਹੀਨੇ ਤੂੰ ਜੋ ਮਰਜ਼ੀ ਕਰ, ਫਿਰ ਮੈਂ ਆ ਜਾਵਾਂਗਾ, ਮੈਂ ਕਹਾਂਗਾ ਲਓ ਮੈਂ।
ਇਰਾਨ ਬਾਰੇ ਕੀ ਪਾਲਿਸੀ ਹੋਊਗੀ ਇਹਨਾਂ ਦੀ, ਜਿਹੜੀ ਇੱਕ ਤਾਂ ਤਕੜੀ ਧਿਰ ਹੋਣਾ ਇਸ ਵੇਲੇ?
ਈਰਾਨ ਨਹੀਂ ਕੋਈ ਤਕੜੀ ਧਿਰ ਨਹੀਂ ਹੈਗੀ।
ਹੂੰ
Iran doesn't have any kind of resources, ਨਾ ਇਕਨੋਮਿਕ ਰਿਸੋਰਸਿਸ ਹੈਗੇ ਨੇ, ਹਾਂਜੀ, ਤੇ ਨਾ ਉਹਨਾਂ ਕੋਲ ਮੈਨ ਪਾਵਰ ਹੈਗੀ ਹੈ ਜਿਹੜੀ ਕਿ ਇਹਦਾ।
ਪਰ ਉਹਨਾਂ ਦੇ ਪ੍ਰੋਕਸੀ ਤੇ ਲਗਾਤਾਰ ਇਜ਼ਰਾਈਲ ਦੇ ਨੱਕ 'ਚ ਦਮ ਕਰ ਰਹੇ ਸਰ, ਹਿਜ਼ਬੁੱਲਾ ਵਗੈਰਾ, ਉਹ ਇੱਕ ਇੰਚ ਵੀ ਨਹੀਂ ਵੱਧ ਸਕੇ ਸਰ, ਲਬਨਾਨ 'ਚ ਜਾ ਹੀ ਨਹੀਂ ਸਕੇ।
ਨਹੀਂ ਨਹੀਂ ਨਹੀਂ, ਉਹ ਉਹ ਨਹੀਂ ਨਹੀਂ ਵੱਧ ਉਹ ਆਪਣੀ ਆਪਣੇ ਬੰਦਿਆਂ ਨੂੰ ਨਹੀਂ ਮਰਵਾਉਣਾ ਚਾਹੁੰਦਾ ਨਤਨਯਾਹੂ, ਇਸ ਕਰਕੇ ਉਹ ਬੜਾ ਸਲੋਲੀ ਵਧਦੇ ਨੇ।
ਹੂੰ
ਬੰਬਾਰਡਮੈਂਟ ਦੇ ਵਿੱਚ ਕੋਈ ਰੋਕ ਲਿਆ ਉਹਨਾਂ ਨੇ?
ਨਹੀਂ, ਏਅਰ ਏਅਰ ਪਾਵਰ 'ਚ ਤੇ ਹੈਗੇ ਅੱਗੇ ਨਾ ਨਾ ਖੈਰ ਗਰਾਊਂਡ ਗਰਾਊਂਡ ਦੀ ਗੱਲ ਹੈ।
ਅਗਰ ਨਹੀਂ, ਗਰਾਊਂਡ ਦੇ ਵਿੱਚ ਉਹਨਾਂ ਦਾ ਇਹ ਬੜੀ ਫਿਲਾਸਫੀ ਹੈ ਕਿ ਭਾਵੇਂ ਛੇ ਛੇ ਇੰਚ ਅੱਗੇ ਵਧੋ, ਆਪਣੇ ਬੰਦੇ ਘੱਟ ਮਰਵਾਓ, ਕਿਉਂਕਿ ਜੇ ਆਪਣੇ ਬੰਦਿਆਂ ਦੀਆਂ ਲਾਸ਼ਾਂ ਘਰ ਆਉਣੀਆਂ ਸ਼ੁਰੂ ਹੋ ਗਈਆਂ ਤੇ ਫਿਰ ਨਤਨਯਾਹੂ ਦੇ ਅਗੇਂਸਟ ਬੜੇ ਹੀ ਵੱਡੀਆਂ ਡੈਮੋਨਸਟ੍ਰੇਸ਼ਨ ਆ।
ਹੂੰ ਪਰ ਜਦੋਂ ਦੇ ਸਰ ਹਿਜ਼ਬੁੱਲਾ ਨਾਲ ਜੋ ਯੁੱਧ ਲੱਗਿਆ, ਕਾਫੀ ਮੌਤਾਂ ਉਹਨਾਂ ਦੀਆਂ ਹੋ ਰਹੀਆਂ ਨੇ।
ਨਹੀਂ ਨਹੀਂ, ਐਵੇਂ ਤੁਹਾਨੂੰ ਵਹਿਮ ਹੈ, ਉਹਨਾਂ ਦੀਆਂ ਮੌਤਾਂ ਹੁਣ ਤੱਕ ਸਿਰਫ ਚੁਹੱਤਰ ਹੋਈਆਂ ਨੇ।
ਹੂੰ
ਸੈਵਨ ਉਹਨਾਂ ਨੇ ਸੈਂਕੜੋਂ ਮਾਰ ਦਿੱਤੇ।
ਉਹ ਖੈਰ ਉਹ ਤੇ ਵਿਚਾਰੇ ਨਿਹੱਥਿਆਂ ਨੂੰ ਤੇ ਮਾਰਨ ਦੇ ਕੋਈ ਸੌਖਾ ਹੀ ਕੰਮ ਹੈ ਵੀ ਜਿੰਨੇ ਮਰਜ਼ੀ ਬੰਬ ਸੁੱਟ ਲਓ।
ਨਿਹੱਥੇ ਨਹੀਂ ਹੈਗੇ ਹਿਜ਼ਬੁੱਲਾ ਵਾਲੇ, ਨਿਹੱਥੇ ਨਹੀਂ ਹੈਗੇ, ਉਹਨਾਂ ਕੋਲ ਬਹੁਤ ਹਥਿਆਰ ਆ।
ਨਹੀਂ, ਉਹ ਤੇ ਠੀਕ ਹੈ, ਹਿਜ਼ਬੁੱਲਾ ਨਾਲ ਤੇ ਹੁਣ ਬਰਾਬਰ ਦੀ ਟੱਕਰ ਆ। ਜਿਹੜੇ ਵਿਚਾਰੇ ਪਹਿਲਾਂ ਰਗੜੇ ਗਏ ਆ ਫਲਸਤੀਨੀ, ਉਹਨਾਂ ਨੂੰ ਭਜਾ ਭਜਾ ਮਾਰਿਆ ਇੱਥੋਂ ਨਾਰਥ 'ਚ।
ਨਹੀਂ, ਉਹਨਾਂ ਕੋਲ ਉਹਨਾਂ ਕੋਲ ਉਹਨਾਂ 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 ਕੋਲ ਵੀ, ਹਮਾਸ ਵਾਲਿਆਂ ਦੇ ਕੋਲ ਕਿੰਨੇ ਰਾਕਟ ਇਕੱਠੇ ਉਹਨਾਂ ਨੇ ਕੀਤੇ ਹੋਏ ਸੀਗੇ। ਐਸੀ ਕੋਈ ਗੱਲ ਨਹੀਂ ਹੈਗੀ।
ਹੂੰ
ਤੁਸੀਂ ਉਹਨਾਂ ਨੂੰ ਨਾ ਬਹੁਤ ਜ਼ਿਆਦਾ ਨਾ ਸਮਝੋ ਕਿ ਉਹ ਬਹੁਤ ਜ਼ਿਆਦਾ ਹਮਾਸ। ਕਿਉਂ ਨਹੀਂ ਹਮਾਸ ਸੁਲ੍ਹਾ ਕਰਨ ਨੂੰ ਤਿਆਰ ਸੀਗਾ? ਅਮਰੀਕਾ ਨੇ ਕਿੰਨੀ ਕੋਸ਼ਿਸ਼ ਕੀਤੀ, ਉਹ ਆਪਣੀ ਨਹੀਂ ਨਹੀਂ ਸ਼ਰਤਾਂ ਸ਼ਰਤਾਂ ਨਹੀਂ ਹੁੰਦੀਆਂ।
ਪਰ ਉਹ ਆਪਣੀ ਸ਼ਰਤਾਂ ਤੇ ਕਰਦੇ ਨਾ ਸਰ। ਉਹ ਚਲੋ ਉਹ ਵੱਖਰਾ ਵਿਸ਼ਾ, ਆਪਾਂ ਇੱਧਰ ਨਾ ਜਾਈਏ ਅੱਜ। ਉਹ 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 ਕੁਝ ਵੱਖਰੀ ਵੱਖਰਾ ਵਿਸ਼ਾ ਤੇ ਫੇਰ ਆਪਾਂ ਕਰਾਂਗੇ ਕਿਤੇ। ਬਾਕੀ ਤੁਹਾਨੂੰ ਕੀ ਲੱਗਦਾ ਜਿਹੜੇ ਵਰਲਡ ਅਫੇਅਰ ਉਹਨਾਂ ਤੇ ਕੀ ਕੀ ਫਰਕ ਪਊਗਾ? ਜਿਹੜੀ ਫੋਰਨ ਪਾਲਿਸੀ ਆ, ਜਿਹੜੀ ਅਮਰੀਕਾ ਫਸਟ ਵਾਲੀ ਪਾਲਿਸੀ ਸੈਕੰਡ ਵਰਲਡ ਵਾਰ ਤੋਂ ਬਾਅਦ, ਅੱਜ ਬੀਬੀਸੀ ਨੇ ਕਿਹਾ ਕਿ ਜਿਹੜੀ ਅਮਰੀਕਾ ਦੀ ਪਾਲਿਸੀ ਬਣੀ ਸੀ ਸੈਕੰਡ ਵਰਲਡ ਵਾਰ ਤੋਂ ਬਾਅਦ, ਜਿਹੜਾ ਵੀ ਪ੍ਰੈਜ਼ੀਡੈਂਟ ਆਇਆ ਉਹਨੂੰ ਉਹਨਾਂ ਰੱਖਿਆ ਅਮਰੀਕਾ ਫਸਟ ਵਾਲੀ, ਕੀ ਉਹ ਚਾਲੂ ਰਹੂਗੀ ਜਾਂ ਉਸ ਤੋਂ ਵੀ ਅੱਗੇ ਕੁਝ ਕਦਮ ਜਾਣ?
ਬਿਲਕੁਲ ਚਾਲੂ ਰਹੇਗੀ, ਬਿਲਕੁਲ ਚਾਲੂ ਰਹੇਗੀ।
ਹੂੰ
ਜਿਸ ਤਰ੍ਹਾਂ ਕਿ ਹਿੰਦੁਸਤਾਨ ਨੇ ਵੀ ਮੇਕ ਮੇਕ ਇਨ ਇੰਡੀਆ ਕੀਤਾ ਹੋਇਆ ਨਾ ਹੁਣ।
ਹੂੰ
ਔਰ ਟਰੰਪ ਨੇ ਇੱਕ ਸਾਲ ਪਹਿਲਾਂ ਬਿਆਨ ਦਿੱਤਾ ਸੀ ਕਿ ਹਿੰਦੁਸਤਾਨ ਸਾਡੇ ਮੁਲਕ ਦੇ ਉੱਪਰ ਜ਼ੁਲਮ ਕਰ ਰਿਹਾ, ਇਹਨਾਂ ਦੇ ਉੱਪਰ ਬਹੁਤ ਵੱਡੇ ਟੈਰਿਫ ਲੱਗਣੇ ਚਾਹੀਦੇ ਨੇ।
ਹੂੰ
ਇਹ ਉਹਨੇ ਇੱਕ ਸਾਲ ਪਹਿਲਾਂ ਬਿਆਨ ਦਿੱਤਾ ਸੀਗਾ, ਜੇ ਤੁਹਾਨੂੰ ਯਾਦ ਹੋਵੇ।
ਹੂੰ
ਉਹ ਕਿਤੇ ਨਾ ਕਿਤੇ ਜਾ ਕੇ ਇਸ ਵਕਤ ਦੁਨੀਆ ਦੇ ਵਿੱਚ ਇਹ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ, ਪ੍ਰੈਜ਼ੀਡੈਂਟ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਪ੍ਰੈਜ਼ੀਡੈਂਟ ਜਿਹੜੇ ਉਹ ਸਿਰਫ ਪਾਲਿਸੀ ਬਣਾਉਂਦੇ ਨੇ ਉੱਪਰਲੀ, ਇੰਪਲੀਮੈਂਟ ਕਰਦੇ ਨੇ ਅੱਗੋਂ ਉਹਨਾਂ ਦੇ ਜਿਹੜੀ ਅਫਸਰਸ਼ਾਹੀ ਆ।
ਹੂੰ
ਸੋ ਮੈਂ ਸਮਝਦਾ ਕਿ ਪ੍ਰੈਜ਼ੀਡੈਂਟ ਬਣਨ ਦੇ ਬਾਅਦ ਵਰਲਡ ਦੇ ਵਿੱਚ ਜਿਹੜਾ ਫਰਕ ਪੈਣਾ, ਉਹ ਸਿਰਫ ਇੱਕੋ ਚੀਜ਼ 'ਚ ਪੈਣਾ। ਇੱਕ ਤੇ ਪੈਰਿਸ ਐਗਰੀਮੈਂਟ ਤੋਂ ਇਹਨੇ ਬਾਹਰ ਆ ਜਾਣਾ, ਦੂਜਾ ਨੈਟੋ ਵਾਲਿਆਂ ਨੇ ਇਹਨੇ ਵਾਰਨਿੰਗ ਦੇ ਦੇਣੀ ਹੈ ਕਿ ਅਗਰ ਤੁਸੀਂ ਦੋ ਪਰਸੈਂਟ ਨਾ ਕੀਤਾ ਤੇ ਮੈਂ ਮੈਂ ਨੈਟੋ ਤੋਂ ਬਾਹਰ ਹਾਂ।
ਹੂੰ ਹੂੰ
ਹਾਂਜੀ। ਔਰ ਤੀਸਰਾ, ਇਹਨੇ ਹਥਿਆਰ ਜਿਹੜੇ ਨੇ ਉਹ ਉੱਥੇ ਨਹੀਂ ਭੇਜਣੇ ਯੂਕਰੇਨ ਦੇ ਵਿੱਚ। ਇਹ ਆ। ਬਾਕੀ ਚਾਈਨਾ ਵੱਲੋਂ ਉਹਦੀ ਬੜੀ ਸਖਤੀ ਰਹੇਗੀ। ਹਾਂਜੀ, ਚਾਈਨਾ ਦੇ ਮਾਮਲੇ ਦੇ ਵਿੱਚ, ਈਰਾਨ ਦੇ ਮਾਮਲੇ 'ਚ ਉਹਦੀ ਬੜੀ ਸਖਤੀ ਰਹੇਗੀ ਔਰ ਬਾਕੀ ਦੁਨੀਆ ਦੇ ਨਾਲ ਉਹਨੂੰ ਮੇਲ ਮਿਲਾਪ ਕਰਨਾ ਆਉਂਦਾ।
ਹੂੰ ਅੱਛਾ, ਭਾਰਤ ਦੇ ਪ੍ਰਧਾਨ ਮੰਤਰੀ ਰਾਂ ਦੇ ਜਦੋਂ ਉਹਨਾਂ ਨੂੰ ਵਧਾਈ ਵੀ ਦਿੱਤੀ ਤੇ ਕਿਹਾ ਕਿ ਮੇਰੇ ਤੇ ਪਰਸਨਲ ਦੋਸਤ ਆ, ਅੱਗੇ ਵੀ ਉਹ ਹੋਡੀ ਮੋਡੀ ਵਾਲੀ ਗੱਲ ਆਪਾਂ ਜਾਣਦੇ ਆ। ਤੇ ਇੱਕ ਪਾਸੇ ਨਾਲ ਇਹ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਆ ਕਿ ਇੰਡੀਆ ਜਿਹੜਾ ਆ ਉਹਦਾ ਜਿਹੜਾ ਬੈਲੈਂਸ ਨਹੀਂ ਗਾ ਹੈਗਾ ਵਪਾਰ ਦਾ ਕਿਸੇ ਵੀ ਮੁਲਕ ਨਾਲ। ਉੱਥੇ ਅਸੀਂ ਦਰਾਮਦ ਘੱਟ ਕਰਦੇ ਆ ਤੇ ਬਰਾਮਦ ਜ਼ਿਆਦਾ ਆ, ਤੇ ਇੰਡੀਆ ਨੇ ਜੇ ਅੱਗੇ ਵਧਣਾ ਤੇ ਉਹਨੂੰ ਆਪਣਾ ਮਾਲ ਵੇਚਣਾ ਪਊ। ਪਹਿਲੀ ਗੱਲ ਤੇ ਇੰਡੀਆ ਕੋਲ ਵੇਚਣ ਲਈ ਕੀ ਕੀ ਆ ਸਿਵਾਏ ਜਿਹੜੇ ਆਪਣੇ ਫੂਡ ਪ੍ਰੋਡਕਟ ਨੇ ਜਾਂ ਦੂਜੇ ਕੋਈ ਟੈਕਨੋਲੋਜੀ ਜਾਂ ਆਪਾਂ ਜਾਂ ਕਿਤੇ ਵੀ ਮੇਕ ਇਨ ਇੰਡੀਆ ਦਾ ਤੁਸੀਂ ਜ਼ਿਕਰ ਕੀਤਾ, ਉਹ ਕਿ ਕਾਗਜ਼ੀ ਜੀ ਮੇਰੇ ਖਿਆਲ ਪਹਿਲ ਸੀਗੀ ਬਹੁਤ ਜ਼ਿਆਦਾ ਤੇ ਕੁਝ ਇੱਦਾਂ ਹੋਇਆ ਨਹੀਂ।
ਨਹੀਂ ਨਹੀਂ ਨਹੀਂ, ਦੇਖੋ ਦੇਖੋ ਟੈਕਨੋਲੋਜੀ I T ਜਿਹੜੀ ਆ, ਇੰਡੀਆ ਨੇ ਬਹੁਤ ਐਕਸਪੋਰਟ ਕੀਤੀ ਆ, ਬਹੁਤ ਜ਼ਿਆਦਾ।
ਹੂੰ
ਅੱਜ ਵੀ ਟਾਟਾਸ, ਮੂਰਤੀ ਜਿਹੜੇ ਨੇ, ਹਾਂਜੀ, ਔਰ ਹੋਰ ਜਿਹੜੀਆਂ ਉੱਥੇ ਇੰਸਟੀਟਿਊਸ਼ਨਸ ਹੈਗੀਆਂ ਨੇ, ਆਪਣੇ ਬ੍ਰੇਨ ਦੀਆਂ, ਉਹ ਸਾਰੇ ਦੀਆਂ ਸਾਰੀਆਂ
ਯਾਨੀ ਕਿ ਜਿਹੜਾ ਸੌਫਟਵੇਅਰ ਵਾਲੀ ਟੈਕਨੋਲੋਜੀ ਸੀ, ਹੁਣ ਉਹ ਆਈ ਏ ਆਈ ਏ ਵੱਲ ਬਦਲ ਜਾਣੀ ਆ।
ਬਹੁਤ ਉਹ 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 ਹਿੰਦੁਸਤਾਨ ਉਹਦੇ ਵਿੱਚ ਆ ਗਏ, ਜਿਹੜੇ ਬੰਦੇ ਨੇ ਉਹ ਆਲਰੇਡੀ ਅੱਗੇ ਵਧ ਰਹੇ ਨੇ, ਨੰਬਰ ਇੱਕ।
ਹੂੰ ਹੂੰ
ਨੰਬਰ ਦੋ, ਜਿਹੜੀ ਹਿੰਦੁਸਤਾਨ ਦੇ ਵਿੱਚ ਮੈਡੀਕਲ ਸਿਸਟਮ ਹੈ, ਜਿਹੜੀਆਂ ਮੈਡੀਸਨਸ, ਰਾਅ ਮੈਡੀਸਨ ਆਉਂਦੀਆਂ ਨੇ, ਉਹ ਬਹੁਤ ਜ਼ਿਆਦਾ ਆਉਂਦੀਆਂ ਨੇ।
ਬਿਲਕੁਲ। ਹੂੰ
ਹੁਣ ਅੱਗੋਂ ਕੀ ਵਧਾ ਸਕਦੇ ਨੇ, ਉਹਦੇ ਬਾਰੇ ਸੋਚਣਾ ਪੈਣਾ।
ਨਹੀਂ, ਜੈਨਰਿਕ ਦਵਾਈਆਂ ਇੰਡੀਆ ਬਣਾ ਕੇ ਭੇਜਦਾ, ਰਾਹ ਰਾਹ ਤੇ ਜ਼ਿਆਦਾ ਕਹਿੰਦੇ ਆ ਚਾਈਨਾ ਤੋਂ ਹੀ ਆਉਂਦਾ ਇੰਡੀਆ ਵੀ।
ਹਾਂਜੀ, ਨਹੀਂ ਨਹੀਂ ਨਹੀਂ, ਉਹ ਰਾਅ ਮਟੀਰੀਅਲ ਜਿਹੜਾ ਨਾ ਪਾਊਡਰ ਆਉਂਦਾ ਉੱਥੋਂ, ਉੱਥੇ ਜੈਨਰਿਕ ਬਣਦੀਆਂ ਨੇ।
ਹੂੰ ਹੂੰ
ਤੁਸੀਂ ਹੈਰਾਨ ਹੋਵੋਗੇ, ਐਪੋਟੈਕਸ ਵਾਲੇ ਜਿਹੜੇ ਨੇ, ਉਹਨਾਂ ਦੇ ਇੱਥੇ ਚਾਰ ਕਾਰਖਾਨੇ ਨੇ, ਚਾਰ ਉਹਨਾਂ ਦੇ ਬੰਗਲੌਰ ਦੇ ਵਿੱਚ ਨੇ।
ਹੂੰ ਹੂੰ
ਉਹ ਉੱਥੋਂ ਬੰਗਲੌਰ ਤੋਂ ਰਾਅ ਮਟੀਰੀਅਲ ਲਿਆ ਕੇ ਕੈਪਸੂਲ ਇੱਥੇ ਭਰਦੇ ਨੇ,
ਹੂੰ ਹੂੰ ਨਹੀਂ, ਇਹ ਤੇ ਮੈਨੂੰ ਇੱਕ ਵਾਰੀ ਫਾਰਮ ਇੱਕ ਹਾਂ
ਟੇਬਲੇਟ ਟੇਬਲੇਟ ਵੀ ਇੱਥੇ ਭਰਦੇ ਨੇ, ਬਣਾਉਂਦੇ ਨੇ ਤੇ ਕੈਪਸੂਲ ਵੀ ਇੱਥੇ ਬਣਾਉਂਦੇ ਨੇ।
ਕੋਸਕੋ ਦੀ ਫਾਰਮੇਸੀ ਤੇ ਇੱਕ ਵਾਰੀ ਇੱਕ ਫਾਰਮਾਸਿਸਟ ਨੇ ਮੈਨੂੰ ਕਿਹਾ ਸੀਗਾ ਕਿ ਸਾਨੂੰ thanks ਕਰਨਾ ਇੰਡੀਆ ਚਾਹੀਦਾ ਕਿ ਜਿਹੜੀਆਂ ਮੈਡੀਸਨ ਹੈ ਉਹ ਇੱਥੇ ਕੰਟਰੋਲ ਰੇਟ ਤੇ ਸਾਨੂੰ ਮਿਲ ਰਹੀਆਂ ਡਿਊ ਟੂ that only, ਕਿ ਉੱਥੋਂ ਜਨਰਿਕ ਦਵਾਈਆਂ ਆਉਂਦੀਆਂ, ਅਦਰਵਾਈਜ਼ ਦਵਾਈਆਂ ਬਹੁਤ ਮਹਿੰਗੀਆਂ ਹੁੰਦੀਆਂ ਜੇ ਬ੍ਰਾਂਡਡ ਦੇ ਮਗਰ ਭੱਜੇ ਜਾਈਏ ਤਾਂ। ਇੱਕ ਤਾਂ ਇਹ ਗੱਲ ਸੀਗੀ। ਅੱਛਾ ਡਾਕਟਰ ਸਾਹਿਬ, ਬਾਕੀ ਜਿਹੜੇ ਰਿਲੇਸ਼ਨ ਆ ਬ੍ਰਿਕਸ ਨੂੰ ਲੈ ਕੇ ਇਸ ਵੇਲੇ ਬੜੀ ਚਰਚਾ ਆ ਕਿ ਇੱਕ ਉਹ ਵੀ ਧਿਰ ਉੱਭਰ ਰਹੀ ਆ ਔਰ ਉਹਦੇ ਬਾਰੇ ਜਿਹੜੇ ਨਵੇਂ ਰਾਸ਼ਟਰਪਤੀ ਆਏ ਆ ਇਹਨਾਂ ਦਾ ਕੀ ਵਿਊ ਹੋਊਗਾ, ਉਹਨੂੰ ਇਹ ਰੋਕਣ ਲਈ ਕੁਝ ਕਰਨਗੇ ਜਾਂ ਜਿਸ ਤਰੀਕੇ ਨਾਲ ਹੁਣ ਇਹ ਹੋ ਰਿਹਾ ਨਾਰਥ ਕੋਰੀਆ ਦਾ, ਰਸ਼ੀਆ ਦਾ, ਚਾਈਨਾ ਦਾ ਤੇ ਈਰਾਨ ਦਾ ਗਠਬੰਧਨ ਜਿਹਾ ਹੋ ਰਿਹਾ, ਭਾਰਤ ਵਿੱਚ ਵਿਚਾਲੇ ਆ, ਕਦੀ ਉਧਰੋਂ ਪ੍ਰੈਸ਼ਰ ਪੈਂਦਾ ਤੇ ਉਧਰ ਵਾਲੀ ਗੱਲ ਕਰ ਲੈਂਦੇ। ਹੁਣ ਕਹਿੰਦੇ ਰਸ਼ੀਆ ਨੇ ਉਹ ਜਿਹੜੀ ਚਾਈਨਾ ਵਾਲਾ ਬਾਰਡਰ ਵਾਲਾ ਕੰਮ ਹੈ ਉਹ ਰਸ਼ੀਆ ਦੇ ਵਿੱਚ ਪਹਿਲ ਕਦਮੀ ਨਾ ਹੋਇਆ। ਕੀ ਤੁਸੀਂ ਸੋਚਦੇ ਹੋ ਕਿ ਬ੍ਰਿਕਸ ਦਾ ਚੈਲੰਜ ਵੀ ਕਿਤੇ ਹੈਗਾ ਅੱਗੇ ਆਉਣ ਵਾਲੇ ਸਮੇਂ 'ਚ?
ਨਹੀਂ, ਬਿਲਕੁਲ ਨਹੀਂ ਹੈਗਾ, ਕਿਉਂਕਿ ਬ੍ਰਿਕਸ ਦੇ ਵਿੱਚ ਇੱਕੋ ਹੀ ਦੋ ਹੀ ਹੈਗੀਆਂ ਨੇ ਇਕਨੋਮੀਜ਼, ਇੱਕ ਇੰਡੀਆ ਤੇ ਇੱਕ ਚਾਈਨਾ।
ਅੱਛਾ। ਹੂੰ ਹੂੰ
ਇੰਡੀਆ ਚਾਈਨਾ ਤੋਂ ਬਹੁਤ ਪਿੱਛੇ ਆ। ਚਾਈਨਾ ਦੀ ਸਤਾਰਾਂ ਟੂ ਅਠਾਰਾਂ ਟ੍ਰਿਲੀਅਨ ਆ, ਇੰਡੀਆ ਦੀ ਇਸ ਵੇਲੇ ਤਿੰਨ ਸਾਢੇ ਤਿੰਨ ਟ੍ਰਿਲੀਅਨ ਆ।
ਹੂੰ ਹੂੰ
ਸੋ ਇੰਡੀਆ ਬਹੁਤ ਪਿੱਛੇ ਆ, ਉਹਦੇ ਉਹ ਬਹੁਤ ਪਿੱਛੇ ਆ, ਰਸ਼ੀਆ ਬਹੁਤ ਪਿੱਛੇ ਆ, ਰਸ਼ੀਆ ਦੀ ਤੇ ਟ੍ਰਿਲੀਅਨ ਵੀ ਨਹੀਂ ਹੈਗੀ।
ਰਸ਼ੀਆ ਕਿੱਥੇ ਖੜਾ ਸਰ? ਬਹੁਤ ਪਿੱਛੇ ਹੈ। ਹੂੰ ਹੂੰ
ਅੱਛਾ, ਉਹਦੇ ਬਾਅਦ ਬ੍ਰਾਜ਼ੀਲ ਆ, ਉਹਦੀ ਵੀ
ਪਰ ਰਸ਼ੀਆ ਕੋਲ ਸਰ ਰਿਸੋਰਸਸ ਬੜੇ ਆ, ਆਇਲ ਜੇ ਉਹ ਸਭ ਕੁਝ।
ਉਹ ਰਹਿਣ ਰਿਸੋਰਸਿਸ ਨੂੰ ਐਕਸਪਲੋਇਟ ਕਰਨ ਲਈ ਤੁਹਾਡੇ ਕੋਲ ਪੈਸਾ ਹੋਣਾ ਚਾਹੀਦਾ।
ਹੂੰ ਹੂੰ
ਕਿੰਨੇ ਰਿਸੋਰਸਿਸ ਨੇ ਸਾਊਦੀ ਅਰੇਬੀਆ ਕੋਲ, ਉਹਨੂੰ ਐਕਸਪਲੋਇਟ ਕਿਹਨੇ ਕੀਤਾ? ਵੈਸਟਰਨ ਕੰਪਨੀਆਂ ਨੇ।
ਹੂੰ
ਉਹ ਤਾਂ ਨਹੀਂ ਕਰ ਸਕੇ ਨਾ ਚਾਲੀ ਸਾਲ, ਪੰਜਾਹ ਸਾਲ, ਸੌ ਸਾਲ।
ਹੂੰ ਹੂੰ
ਜਦੋਂ ਇਹ ਗਈਆਂ, ਇਹਨਾਂ ਨੇ ਐਕਸਪਲੋਇਟ ਕੀਤਾ। ਇਹਨਾਂ ਨੇ ਉੱਥੇ ਬੜੇ ਵੱਡੇ ਵੱਡੇ ਜਿਹੜੀਆਂ ਫੈਕਟਰੀਆਂ ਲਗਾਈਆਂ ਆਇਲ ਨੂੰ ਪ੍ਰੋਸੈਸ ਪ੍ਰੋਸੈਸ ਕਰਨ ਲਈ। ਇਸ ਤਰੀਕੇ ਦੇ ਨਾਲ ਤੁਹਾਨੂੰ ਹਮੇਸ਼ਾ ਇਕਨੋਮਿਕਲੀ ਜਿਹੜੀ ਸੰਸਥਾ ਸਟਰੋਂਗ ਨਹੀਂ ਹੋਏਗੀ, ਉਹ ਅੱਗੇ ਨਹੀਂ ਵਧ ਸਕਦੀ। ਮੈਂ ਹੁਣ ਜਿਹੜੀਆਂ ਬ੍ਰਿਕਸ ਦੀ ਉਹਦੀ ਮੈਂ ਗੱਲ ਕਰ ਦਿੰਦਾ। Russia weak, Brazil weak, South Africa weak, India and China ਇਹਨਾਂ ਦੀ ਆਪਸ ਦੇ ਵਿੱਚ ਬਣਨੀ ਨਹੀਂ। ਸੋ ਇਸ ਕਰਕੇ ਉਹ ਬ੍ਰਿਕਸ ਜਿਹੜਾ ਉਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਹੈ।
ਪਰ ਡਾਕਟਰ ਸਾਹਿਬ, ਚਾਲੀ ਪੰਤਾਲੀ ਮੁਲਕ ਐਪਲੀਕੇਸ਼ਨ ਲਾ ਕੇ ਬੈਠੇ ਕਿ ਸਾਨੂੰ ਵੀ ਮੈਂਬਰ ਬਣਾਓ। ਜੇ ਇਸ ਤਰ੍ਹਾਂ ਦੀ ਲੌਬੀ ਇੱਕ ਖੜੀ ਹੋ ਜਾਂਦੀ ਆ, ਜਿਹੜਾ ਫਿਰ ਜਿਹਨੂੰ ਹੁਣ ਲੋਕ ਬਹੁਤ ਸਾਰੇ ਐਕਸਪੈਕਟ ਕਰ ਰਹੇ ਆ ਕਿ ਜਿੱਦਾਂ ਸੋਵੀਅਤ ਯੂਨੀਅਨ ਵੇਲੇ ਸੀਗਾ, ਦੋ ਧਿਰੀ ਸੰਸਾਰ ਬਣੂਗਾ, ਕੱਲੀ ਅਮਰੀਕਾ ਦੀ ਜਿਹੜੀ ਉਹ ਮੋਨੋਪੋਲੀ ਸੀ ਸ਼ਾਇਦ ਉਹ ਨਾ ਰਵੇ ਆਉਣ ਵਾਲੇ ਸਮੇਂ 'ਚ। ਤੇ ਜੇ ਇਦਾਂ ਦਾ ਹਾਲਾਤ ਬਣਦੇ ਆ, ਦੋ ਧਿਰਾਂ ਬਰਾਬਰ ਦੀਆਂ ਖੜਦੀਆਂ, ਫਿਰ ਤੇ ਕੋਈ ਫਰਕ।
ਨਹੀਂ, ਕੋਈ ਬਰਾਬਰ ਦੀਆਂ ਨਹੀਂ। ਚਾਰ ਸਾਲ ਹੁਣ ਟਰੰਪ ਜਿਹੜਾ ਆ ਗਿਆ ਨਾ, ਚਾਰ ਸਾਲ ਕਿਸੇ ਨੇ ਡੇਅਰ ਨਹੀਂ ਕਰਨਾ। ਹਾਂਜੀ, ਚਾਈਨਾ will keep trying, ਲੇਕਿਨ ਕਿਸੇ ਹੋਰ ਕੰਟਰੀ ਨੇ, ਨਾ ਇੰਡੀਆ ਨੇ ਡੇਅਰ ਕਰਨਾ, ਨਾ ਯੂਰਪ ਦੇ ਕਿਸੇ ਕੰਟਰੀ ਨੇ ਡੇਅਰ ਕਰਨਾ, ਕਿਉਂਕਿ they cannot afford to annoy Trump. ਉਹਨਾਂ ਦੀ ਆਪਣੀ ਇਕਨੋਮੀ ਜਿਹੜੀ ਆ, ਉਹ ਚਾਈਨਾ ਔਰ ਇੰਡੀਆ ਤੇ ਡਿਪੈਂਡ ਨਹੀਂ ਕਰਦੀ, ਉਹ ਅਮਰੀਕਾ ਦੇ ਟ੍ਰੇਡ ਤੇ ਡਿਪੈਂਡ ਕਰਦੀ ਹੈ।
ਅੱਛਾ ਡਾਕਟਰ ਸਾਹਿਬ।
ਸਾਡੀ ਕੈਨੇਡਾ ਦੀ ਦੇਖੋ ਟ੍ਰੇਡ ਹੈ ਜਿਹੜੀ, ਅਸੀਂ ਇਸ ਵੇਲੇ ਸਭ ਤੋਂ ਵੱਡੇ ਟ੍ਰੇਡ ਕਰਨ ਵਾਲੇ ਹਾਂ ਅਮਰੀਕਾ ਦੇ ਨਾਲ।
ਹੂੰ
ਸੈਕੰਡ ਉਹਦੇ ਬਾਅਦ ਆਉਂਦਾ ਚਾਈਨਾ, ਫਿਰ ਆਉਂਦਾ ਮੈਕਸੀਕੋ।
ਹੂੰ
ਸੋ ਇਹ ਜਿਹੜੀਆਂ ਇਕਨੋਮੀ ਚੱਲ ਰਹੀਆਂ ਨੇ, ਇਹਨਾਂ ਨੂੰ ਤੁਹਾਨੂੰ ਰੀਅਲਾ ਹਮੇਸ਼ਾ ਇਕਨੋਮੀ ਦੇ ਹਿਸਾਬ ਨਾਲ ਸੋਚੋ। ਹਾਂਜੀ, ਹਰ ਹਰ ਚੀਜ਼ ਨੂੰ ਨਾ ਇਸ ਹਿਸਾਬ ਨਾਲ ਨਾ ਸੋਚੋ ਕਿ ਭਾਈ ਹਾਂ ਆਪਣੇ ਬੁੱਧੀਜੀਵੀ ਕੀ ਸੋਚਦੇ ਨੇ। ਇਹ ਪ੍ਰੈਕਟੀਕਲ ਹੁੰਦੀ ਹੈ ਜਿਹੜੀ ਇਕਨੋਮੀਆਂ ਦੁਨੀਆ ਦੇ, ਪ੍ਰੈਕਟੀਕਲ ਨੇ, ਇਹ ਕੋਈ ਬੁੱਧੀਜੀਵੀ ਨਹੀਂ ਚਲਾਉਂਦੇ।
ਹੂੰ
ਇਹਨਾਂ ਨੂੰ ਹਮੇਸ਼ਾ ਹੀ ਇਸ ਵਕਤ ਜਿਹੜੇ ਸੋ ਕਾਲਡ ਕਾਰਪੋਰੇਟਸ ਨੇ, ਉਹ ਹੀ ਸਭ ਜਗ੍ਹਾ ਚਲਾ ਰਹੀਆਂ ਨੇ। ਈਵਨ ਇਨ ਚਾਈਨਾ, ਚਾਈਨਾ ਦੇ ਵਿੱਚ ਵੀ ਇਕਨੋਮੀ ਨੂੰ ਕਾਰਪੋਰੇਟ ਚਲਾ ਰਹੀ ਹੈ।
ਬਿਲਕੁਲ, ਉਹ ਤੇ ਕਲੀਅਰ ਹੈ ਸਰ, ਉਹ ਤੇ ਪਤਾ ਹੀ ਹੈ ਸਭ ਨੂੰ ਹੁਣ। ਅੱਛਾ, ਦੂਜੀ ਗੱਲ ਡਾਕਟਰ ਸਾਹਿਬ ਇਹ ਆ ਕਿ ਇੱਕ ਡਿਊਰਿੰਗ ਇਲੈਕਸ਼ਨ ਇਹ ਬੜਾ ਰੌਲਾ ਰਿਹਾ ਸੀ ਕਿ ਟਰੰਪ ਜਿਹੜਾ ਆ ਬੇਸਿਕਲੀ ਉਹ ਕ੍ਰਿਮੀਨਲ ਟਾਈਪ ਆ। ਇਹ ਲੜਾਈ ਲੱਗੀ ਰਹੀ। ਉਹ ਕਹਿੰਦਾ ਰਿਹਾ ਉਹ ਕਮਿਊਨਿਸਟ ਆ ਬੀਬੀ, ਇਹ ਕਹਿੰਦੇ ਰਹੇ ਕਿ ਮੈਂ ਇੱਕ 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 ਪਾਸੇ ਲਾ ਅਬੀਡੀਐਂਟ ਸਿਟੀਜ਼ਨ ਆ, ਇੱਕ ਪਾਸੇ ਕ੍ਰਿਮੀਨਲ ਆ, ਲੋਕਾਂ ਡਿਸਾਈਡ ਕਰਨਾ ਕੀ ਆ। ਤੇ ਜਿਹੜਾ ਲੋਕਤੰਤਰ ਆ, ਜਿਹੜਾ ਡੈਮੋਕ੍ਰੇਸੀ ਆ ਅਮਰੀਕਾ ਦੇ ਵਿੱਚ, ਉਹਨੂੰ ਬੜਾ ਖਤਰਾ ਜੇ ਆ ਗਿਆ ਤਾਂ ਉਹਨੂੰ ਤੁਹਾਨੂੰ ਕੀ ਲੱਗਦਾ ਕਿ?
ਕੋਈ ਖਤ ਕੋਈ ਖਤਰਾ ਨਹੀਂ ਹੈਗਾ, ਕੋਈ ਕੁਛ ਨਹੀਂ ਕਰ ਨਾ ਨਾ ਇਹ ਕੁਛ ਨਹੀਂ ਕਰ ਸਕਦਾ ਕਨਸਟੀਟਿਊਸ਼ਨਲੀ।
ਹੂੰ
ਕਨਸਟੀਟਿਊਸ਼ਨ ਨੂੰ
ਨਹੀਂ, ਪਰ ਇਸ ਵੇਲੇ ਸਰ ਜਿਹੜੇ ਉਹਨਾਂ ਦੇ ਹਾਊਸ ਨੇ ਸਾਰੇ, ਉਹਨਾਂ 'ਚ ਇਹਨਾਂ ਦੀ ਮੋਨੋਪੋਲੀ ਆ।
ਹਾਊਸ ਦੇ ਨਾਲ ਕਨਸਟੀਟਿਊਸ਼ਨ ਨਹੀਂ ਚੇਂਜ ਹੁੰਦਾ ਅਮਰੀਕਾ ਦੇ ਵਿੱਚ, ਨਾ ਇੰਡੀਆ ਦੇ ਵਿੱਚ।
ਹੂੰ ਹੂੰ
ਜਦੋਂ ਤੁਸੀਂ ਕੋਈ ਮੇਜਰ ਚੇਂਜ ਕਰਨੀ ਹੈ, ਤੁਹਾਨੂੰ ਅਮਰੀਕਾ ਦੇ ਵਿੱਚ ਵੀ ਟੂ ਥਰਡ ਸਟੇਟ ਚਾਹੀਦੀਆਂ ਨੇ ਔਰ ਇੰਡੀਆ ਦੇ ਵਿੱਚ ਵੀ ਚਾਹੀਦੀਆਂ ਨੇ। ਸੋ ਇਸ ਕਰਕੇ ਉਹੋ ਜਿਹੇ ਕੋਈ ਕਾਨੂੰਨ ਨਹੀਂ ਬਣ ਸਕਦੇ। ਜਿਹੜੇ ਕਾਨੂੰਨ ਕਨਸਟੀਟਿਊਸ਼ਨ ਚੇਂਜ ਹੋਣ ਦੇ ਕੋਈ ਕਾਨੂੰਨ ਨਹੀਂ ਬਣ ਸਕਦੇ। ਜਿਹੜੇ ਕਾਨੂੰਨ ਬਣ ਸਕਦੇ ਨੇ, ਉਹ ਲੋਕਲ ਜਿਹੜੀਆਂ ਸਟੇਟਸ ਹੈਗੀਆਂ ਨੇ, ਉਹ ਆਪਣੇ ਹਿਸਾਬ ਨਾਲ ਬਣਾ ਸਕਦੀਆਂ ਨੇ। ਹੁਣ ਤੁਸੀਂ ਦੇਖੋ, ਸੱਤ ਸਟੇਟਾਂ ਨੇ ਰਿਜੈਕਟ ਕਰ ਦਿੱਤਾ ਅਬੋਰਸ਼ਨ ਦੇ ਬਾਰੇ, ਸੈਵਨ ਸਟੇਟਸ ਨੇ।
ਹੂੰ
ਉਹ ਜਿਹੜੀ ਰਿਜੈਕਸ਼ਨ ਹੋਈ ਹੈ, ਉਹ ਬੜੀ ਵੱਡੀ ਚਪੇੜ ਹੈ ਉਹਨਾਂ ਨੂੰ, ਰਾਈਟਿਸਟਾਂ ਨੂੰ।
ਹੂੰ
ਸਿਰਫ ਹੁਣ ਸੱਤ ਸਟੇਟਾਂ ਰਹਿ ਗਈਆਂ ਜਿੱਥੇ ਪੰਦਰਾਂ ਹਫ਼ਤੇ ਦਾ, ਸੋਲਾਂ ਹਫ਼ਤੇ ਦਾ ਹੈਗਾ ਪ੍ਰੋਵੀਜ਼ਨ, ਬਾਕੀ ਸਭ ਸਟੇਟਾਂ ਦੇ ਵਿੱਚ ਖਤਮ ਹੋ ਗਿਆ।
ਪਰ ਉਹ ਟਰੰਪ ਨੇ ਤੇ ਕਿਹਾ ਕਿ ਮੈਂ ਸਾਰੀਆਂ ਦੀਆਂ ਸਾਰੀਆਂ ਬਵੰਜਾ ਸਟੇਟਾਂ 'ਚ ਇਹਨੂੰ ਲਾਗੂ ਕਰੂੰਗਾ।
ਉਹ ਨਹੀਂ ਕਰ ਸਕਦਾ ਨਾ, ਉਹਦੇ ਕੋਲ ਕੋਈ ਰਾਈਟ ਨਹੀਂ ਹੈਗਾ।
ਹੂੰ। ਪਰ ਉਹ ਉਹ ਇੱਕ ਗੱਲ ਤਾਂ ਉਹਨਾਂ ਦੀ ਬੜੀ ਲੱਗਦੀ ਆ ਨਹੀਂ, ਜਦੋਂ ਉਹ ਕਹਿੰਦਾ ਹੈ ਕਿ ਵੂਮਨ ਦੇ ਅਧਿਕਾਰ ਆਪਣੀ ਥਾਂ, ਪਰ ਜਿਹੜਾ ਉਹ ਬੱਚਾ ਜਾਂ ਜਿਹੜਾ ਉਹ ਭਰੂਣ ਹੈ ਉਹਨੂੰ ਵੀ ਜੀਣ ਦਾ ਹੱਕ ਆ।
ਉਹ ਬੋਲੇ, ਦੇਖੋ ਜਿਹੜਾ ਉਹ
ਉਹ ਗੱਲ ਕਿਤੇ ਨਾ ਕਿਤੇ ਦਿਲ ਨੂੰ ਲੱਗਦੀ ਵੀ ਹੈ ਨਾ ਡਾਕਟਰ ਸਾਹਿਬ।
ਦੇਖੋ ਗੱਲ ਇਹ ਹੈ ਕਿ ਮੋਦੀ ਵਾਕਰ ਉਹ ਵੀ ਭਾਸ਼ਣ ਦਿੰਦਾ, ਮੋਦੀ ਵਾਕਰ ਉਹ ਵੀ ਝੂਠ ਬੋਲਦਾ, ਉਹ ਵੀ ਝੂਠ ਬੋਲਦਾ।
ਹੂੰ ਹੂੰ
ਜਿਹੜਾ ਝੂਠ ਆ ਦਿਲ ਨੂੰ ਲੱਗ ਜਾਂਦਾ, ਝੂਠ ਬੜੀ ਜਲਦੀ ਦਿਲ ਨੂੰ ਲੱਗਦਾ।
ਹੂੰ ਹੂੰ।
ਸੋ ਉਹ ਖੂਬ ਝੂਠ ਉਹਨੇ ਬੋਲਿਆ ਇਸ ਇਲੈਕਸ਼ਨ ਦੇ ਵਿੱਚ, ਔਰ ਝੂਠ ਉਹਨੇ ਅੱਗੋਂ ਵੀ ਬੋਲਦੇ ਰਹਿਣਾ ਚਾਰ ਸਾਲ, ਭਾਵੇਂ ਕੁਝ ਵੀ ਨਾ ਹੋਵੇ।
ਅੱਛਾ, ਇੱਕ ਕਿਹਾ
ਉਹਨੇ ਕਹਿਣਾ, ਦੇਖਿਆ, I have made the America the greatest.
ਅੱਛਾ ਡਾਕਟਰ ਸਾਹਿਬ, ਇੱਕ ਕਹਿੰਦੇ ਆ ਕਿ ਆਮ ਤੌਰ ਤੇ ਜਾਣਿਆ ਜਾਂਦਾ ਕਿ ਰਿਪਬਲਿਕਨ ਜਿਹੜੇ ਆ ਉਹ ਅਮੀਰਾਂ ਦੀ ਪਾਰਟੀ ਆ ਤੇ ਜਿਹੜਾ ਵੀ ਪ੍ਰੈਜ਼ੀਡੈਂਟ ਆਉਂਦਾ ਉਹ ਕਾਰਪੋਰੇਟ ਨੂੰ ਬਹੁਤ ਹੀ ਸਟਰੋਂਗ ਕਰਦਾ, ਤੇ ਇਹ ਕੀਤਾ ਵੀ, ਇਹ ਵੀ ਕਰ ਰਿਹਾ। ਪਰ ਐਰਕੀ ਘੱਟ ਇਨਕਮ ਵਾਲੇ ਬਹੁਤ ਸਾਰੇ ਲੋਕ ਤੇ ਰੂਰਲ ਏਰੀਆ ਵਾਲੇ ਲੋਕ ਪਿਛਲੀ ਵਾਰ ਵੀ ਗਏ ਸੀ, ਉਹ ਇਹਦੇ ਨਾਲ ਗਏ, ਉਹਦੇ ਕੀ ਵਜ੍ਹਾ?
ਸਿਰਫ ਤਿੰਨ ਚੀਜ਼ਾਂ ਇਹਨੇ ਲੋਕਾਂ ਦੇ ਦਿਲਾਂ ਨੂੰ ਛੂਹੀਆਂ। ਮੈਂ ਇਨਫਲੇਸ਼ਨ ਖਤਮ ਕਰਾਂਗਾ, ਮੈਂ ਤੁਹਾਡੀਆਂ ਜੌਬ ਕ੍ਰੀਏਟ ਕਰਾਂਗਾ, ਮੈਂ ਇਮੀਗ੍ਰੇਸ਼ਨ ਖਤਮ ਕਰਾਂਗਾ, ਮੈਂ ਅਮਰੀਕਾ ਨੂੰ ਗ੍ਰੇਟ ਬਣਾਵਾਂਗਾ। ਇਹ ਚੀਜ਼ਾਂ ਜਿਹੜੀਆਂ ਨੇ ਇਹ ਲੋਕਾਂ ਦੇ ਦਿਲਾਂ ਨੂੰ ਛੂੰਹਦੀਆਂ ਨੇ।
ਹੂੰ ਹੂੰ
ਜਦੋਂ ਮੈਂ ਤੁਹਾਨੂੰ ਇਹ ਕਹਾਂ ਕਿ ਤੁਸੀਂ ਰੋਟੀ ਦੇ ਬਾਰੇ ਚਿੰਤਾ ਨਹੀਂ ਕਰੋ,
ਨਹੀਂ, ਉਹ ਕਿਹੜੀ ਕਮਲਾ ਹੈਰਿਸ ਕਿਹੜੀ ਕਹਿੰਦੀ ਮੈਂ ਗ੍ਰੇਟ ਨਹੀਂ ਬਣਾਉਂਗਾ? ਉਹ ਵੀ ਤਾਂ ਕਹਿੰਦੀ ਸੀ ਅਮਰੀਕਾ ਕਰਕੇ ਮੈਂ ਲੜ ਰਹੀ ਹਾਂ।
ਨਹੀਂ ਨਹੀਂ, ਉਹ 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 ਤੇ ਰਾਹੁਲ ਵੀ ਕਹਿੰਦਾ ਇੰਡੀਆ 'ਚ।
ਹੂੰ
ਮੈਂ ਤਾਂ ਕਿ ਇੰਡੀਆ ਇਸ ਕਰਕੇ ਲਿਆਂਦਾ ਕਿ ਸਾਡੇ ਜਿਹੜੇ ਸ਼ਰੋ ਦਰਸ਼ਕ ਨੇ ਉਹ ਇੰਡੀਆ ਦੇ ਆ।
ਜੀ ਜੀ ਬਿਲਕੁਲ।
ਹਾਂਜੀ, ਮੈਂ ਤਾਂ ਮਿਲਾਉਂਦਾ। ਉਹ ਰਾਹੁਲ ਅੱਜ ਤੱਕ ਪਿਛਲੇ ਦਸ ਪੰਦਰਾਂ ਸਾਲ ਦੇ ਵਿੱਚ, ਸੋਲਾਂ ਸਾਲ ਦੇ ਵਿੱਚ ਅੱਜ ਤੱਕ ਉਹ ਲੋਕਾਂ ਨੂੰ ਆਪਣੀ ਗੱਲ 'ਤੇ ਕਨਵਿੰਸ ਨਹੀਂ ਕਰਾ ਸਕਿਆ।
ਹੂੰ
ਅੱਜ ਤੱਕ ਪਿਛਲੇ ਤਿੰਨ ਇਲੈਕਸ਼ਨਾਂ ਦੇ ਵਿੱਚ ਉਸ ਨੜਿਨਵੇਂ ਤੋਂ ਉੱਪਰ ਸੀਟਾਂ ਨਹੀਂ ਲੈ ਕੇ ਜਾ ਸਕਿਆ।
ਹੂੰ
ਬੋਲਦਾ ਕਿੰਨਾ ਕਨਸਟੀਟਿਊਸ਼ਨ। ਅੱਜ ਕੱਲ੍ਹ ਵੀ ਉਹਨੇ ਉੱਥੇ ਮਹਾਰਾਸ਼ਟਰ ਦੇ ਨਾਗਪੁਰ ਦੇ ਵਿੱਚ ਭਾਸ਼ਣ ਦਿੱਤਾ ਕਨਸਟੀਟਿਊਸ਼ਨ ਨੂੰ ਪਕੜ ਕੇ, ਹੈਂ, ਤੇ ਫਿਰ ਇਹਨੇ ਮਹਾਰਾਸ਼ਟਰ ਹਾਰ ਜਾਣਾ।
ਹੂੰ
ਉਹ ਕਨਸਟੀਟਿਊਸ਼ਨ ਨੂੰ ਨਾ ਪਕੜੋ, ਲੋਕਾਂ ਦੀਆਂ ਦਿਲਾਂ ਦੀਆਂ ਗੱਲਾਂ ਕਰੋ।
ਹੂੰ
ਲੋਕਾਂ ਦੀਆਂ ਦਿਲਾਂ ਦੀਆਂ ਜਦ ਤੱਕ ਤੁਸੀਂ ਗੱਲਾਂ ਨਹੀਂ ਕਰੋਗੇ, ਲੋਕਾਂ ਨੂੰ ਕਨਸਟੀਟਿਊਸ਼ਨ ਨਾਲ ਕੋਈ ਤਾਲੁਕ ਨਹੀਂ।
ਅੱਛਾ, ਦੂਜਾ ਚਲੋ ਆਪਾਂ ਫਿਰ ਮੁੜਦੇ ਹਾਂ ਇੰਡੀਆ ਵਾਲੇ ਪਾਸੇ, ਫਿਰ ਕਿਸੇ ਦਿਨ ਕਰਾਂਗੇ। ਤੁਸੀਂ ਕਿਹਾ ਸ਼ੁਰੂ 'ਚ ਹੀ ਕਿ ਅਨਪ੍ਰੈਡਿਕਟੇਬਲ ਬਹੁਤ ਹੈ ਇਹ ਬੰਦਾ, ਤੇ ਇਹਦੇ ਹੁੰਦਿਆਂ ਪਿਛਲੀ ਵਾਰ ਕਿਹਾ ਜਾਂਦਾ ਸੀ ਕਿ ਇਹ ਐਂਟੀ ਵਾਰ ਆ, ਇਹ ਕਹਿੰਦਾ ਸੀ ਮੇਰੇ ਹੁੰਦਿਆਂ ਕੋਈ ਲੜਾਈ ਨਹੀਂ ਲੱਗੂਗੀ। ਦੂਜੇ ਪਾਸੇ ਲੋਕ ਕਹਿ ਰਹੇ ਆ, ਜਿੱਦਾਂ ਮੈਂ ਪਹਿਲਾਂ ਵੀ ਪੁੱਛਿਆ ਤੁਹਾਨੂੰ ਕਿ ਇਜ਼ਰਾਈਲ ਨੂੰ ਖੁੱਲ੍ਹੀ ਛੁੱਟੀ ਮਿਲ ਜਾਣੀ ਆ। ਕੁਝ ਲੋਕ ਕਹਿੰਦੇ ਕਿ ਇੰਨਾ ਅਨਪ੍ਰੈਡਿਕਟੇਬਲ ਆ, ਜਾ ਕੇ ਜੱਫੀ ਵੀ ਪਾ ਲਈ ਸੀ ਜੋ ਨੂੰ ਉੱਥੇ ਜਾ ਕੇ ਉੱਥੋਂ ਵਾਲੇ ਨੂੰ, ਨਾਰਥ ਵਾਲੇ ਅਮਰੀਕਾ ਵਾਲੇ ਨੂੰ।
ਹਾਂ ਹਾਂ ਹਾਂ,
ਮਤਲਬ ਇਹਦਾ ਇਹਦੇ ਬਾਰੇ ਕੁਝ ਕਹਿ ਨਹੀਂ ਸਕਦਾ ਵੀ ਇਹਨੇ ਕੱਲ੍ਹ ਨੂੰ ਕੀ ਕਰ ਦੇਣਾ। ਤੇ ਇਸ ਤਰ੍ਹਾਂ ਦਾ ਰਾਸ਼ਟਰਪਤੀ ਇੱਕ ਸੁਪਰ ਪਾਵਰ ਜਿਹੜੀ ਆ ਉਹਨਾਂ ਨੂੰ ਉਹਦੇ ਵਾਸਤੇ ਇਹ ਰੀਜ਼ਨੇਬਲ ਹੈ?
ਜੋ ਮਰਜ਼ੀ ਉਹ ਜੱਫੀਆਂ ਪਾਵੇ, ਪਰ ਉਹਨੇ ਉਹਦੇ ਨਾਲ ਸੁਲ੍ਹਾ ਤੇ ਨਹੀਂ ਨਾ ਕੀਤੀ।
ਹੂੰ
ਦੋ ਮੀਟਿੰਗਾਂ ਦੇ ਵਿੱਚ ਇਹ ਆਪਣੀਆਂ ਸ਼ਰਤਾਂ ਤੇ ਖੜਾ ਰਿਹਾ, ਭਾਵੇਂ ਜੱਫੀਆਂ ਭਾਵੇਂ ਭਾਵੇਂ ਲੰਚ ਖਾਵੇ, ਡਿਨਰ ਖਾਵੇ।
ਹੂੰ ਹੂੰ
ਅੱਛਾ, ਤੁਹਾਨੂੰ ਪਤਾ ਉਹ ਸ਼ਰਾਬ ਦਾ ਇੱਕ ਇੱਕ ਤੁਪਕਾ ਵੀ ਨਹੀਂ ਪੀਂਦਾ।
ਹੂੰ
ਇਹਦੇ 'ਚੋਂ ਇਹਦਾ ਜਿਹੜਾ ਵੱਡਾ ਬ੍ਰਦਰ ਸੀ, ਉਹਦੀ ਡੈਥ ਹੋਈ ਸੀਗੀ ਡਿਊ ਟੂ ਵਾਈਨ, ਹਾਂਜੀ, ਅਲਕੋਹਲ ਕਰਕੇ।
ਹੂੰ
ਉਹ ਉਦੋਂ ਹੀ ਇਹਨੇ ਵਾਅਦਾ ਕਰ ਲਿਆ ਸੀ ਕਿ ਮੈਂ ਜ਼ਿੰਦਗੀ ਦੇ ਵਿੱਚ ਕਦੀ ਵੀ ਇੱਕ ਸ਼ਰਾਬ ਦਾ ਤੁਪਕਾ ਨਹੀਂ ਪੀਵਾਂਗਾ।
ਇਹ ਵੀ ਕੀ ਪਤਾ ਝੂਠ ਹੋਵੇ, ਅੰਦਰ ਪੀਂਦਾ ਹੋਵੇ, ਆਪਾਂ ਕਿਹੜਾ ਨਾਲ ਬਹਿੰਦੇ ਆ।
ਨਹੀਂ ਨਹੀਂ, ਦੇਖੋ, ਇਹ ਇਹ ਦੁਨੀਆ ਨੂੰ ਪਤਾ ਲੱਗ ਜਾਂਦਾ, ਇਹ ਦੁਨੀਆ ਨੂੰ ਪਤਾ।
ਹੈਂ?
ਹੁਣ ਮੈਂ ਸ਼ਰਾਬ ਮੈਂ ਨਹੀਂ ਨਹੀਂ, ਮੈਂ ਸ਼ਰਾਬ ਪੀਂਦਾ, ਤੁਸੀਂ ਪੀਂਦੇ ਹੋ, ਸਾਰੀ ਦੁਨੀਆ ਨੂੰ ਪਤਾ।
ਭਗਵੰਤ ਮਾਨ ਦਾ ਤੇ ਪਤਾ ਨਹੀਂ ਲੱਗਿਆ ਜੇ ਇਹਨੂੰ।
ਹਾਂਜੀ, ਸੋ ਇਸ ਕਰਕੇ ਨਾ ਇਹ ਝੂਠ ਇਹ ਨਹੀਂ ਕਦੀ ਇਹ ਨਹੀਂ ਕਦੀ ਰਹਿ ਸਕਦਾ ਛਿਪਿਆ ਹੋਇਆ।
ਅੱਛਾ।
ਕੋਈ ਨਾ ਕੋਈ ਅੰਦਰਲੇ ਜਿਹੜੇ ਹੁੰਦੇ ਆ ਨਾ ਇਹ ਪੋਲੀਟੀਸ਼ੀਅਨ, ਇਹਨਾਂ ਦੇ ਅੰਦਰੋਂ ਕੋਈ ਨਾ ਕੋਈ ਬਾਹਰ ਦੱਸ ਹੀ ਦਿੰਦਾ,
ਹੂੰ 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 ਅੱਛਾ
ਖਬਰਾਂ ਆ ਜਾਂਦੀਆਂ ਨੇ ਅੰਦਰੋਂ।
ਅੱਛਾ, ਇਹਦਾ ਮਤਲਬ ਤੁਸੀਂ ਦੁਨੀਆ ਨੂੰ ਕੁਝ ਬਦਲਦਾ ਨਹੀਂ ਦੇਖ ਰਹੇ। ਬਹੁਤ ਸਾਰੇ ਜਿਹੜੇ ਵਿਦਵਾਨ ਜਾਂ ਲੋਕ ਨੇ, ਉਹ ਇਹ ਸਮਝਦੇ ਆ ਕਿ ਇਹ ਮਹਾਂਦਰਾ ਹੀ ਬਦਲ ਜਾਣਾ ਦੁਨੀਆ ਦਾ ਇਹਦੇ ਆਉਣ ਤੋਂ ਬਾਅਦ।
ਉਹ ਨਹੀਂ, ਇਹ ਸਭ ਗੱਲਾਂ ਹੀ ਨੇ, ਕੁਛ ਨਹੀਂ ਹੋਣਾ, ਦੁਨੀਆ ਇੱਦਾਂ ਹੀ ਚੱਲਦੀ ਰਹਿਣੀ ਹੈ।
ਹੂੰ।
ਨੁਕਸਾਨ ਹੋਣਾ ਤੇ ਕੈਨੇਡਾ ਨੂੰ, ਨੁਕਸਾਨ ਹੋਣਾ ਤੇ ਕੈਨੇਡਾ ਨੂੰ ਹੋਣਾ।
ਅੱਛਾ, ਜਿਹੜੀ ਜੋ
ਅੱਜ ਮੇਰੀ ਗੱਲ ਸੁਣ ਲਓ।
ਤੁਸੀਂ ਇੰਡੀਆ ਨੂੰ ਵੀ ਕਿਹਾ, ਜੇ ਟੈਰਿਫ ਲੱਗਦੇ ਆ ਤੇ ਇੰਡੀਆ ਨੂੰ ਨੁਕਸਾਨ ਹੋਏਗਾ ਤੇ ਜੇ ਕੈਨੇਡਾ ਨੂੰ ਹੋਏ।
ਹੈਂ, ਬਿਲਕੁਲ ਬਿਲਕੁਲ। ਔਰ ਜੇ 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 ਪੋਲੀਵਰ ਬਣ ਗਿਆ ਤੇ ਉਹ ਨੁਕਸਾਨ ਹਟ ਜਾਣਾ।
ਅੱਛਾ, ਗੱਲ ਸੁਣੋ ਡਾਕਟਰ ਸਾਹਿਬ, ਜਦੋਂ ਪਿਛਲੀ ਵਾਰ ਟਰੰਪ ਹੀ ਆਏ ਸੀ ਤੇ ਯੂਰਪ ਨੂੰ ਵੀ ਤੇ ਇਹਨਾਂ ਨੇ ਅਹ, ਜਬਰੀ ਉਹ ਆਪਣੀਆਂ ਡੈਰੀ ਪ੍ਰੋਡਕਟ ਜੇ ਉਹ ਸਭ ਖਰੀਦਣ ਲਈ ਮਜਬੂਰ ਕੀਤਾ ਸੀ ਨਾ, ਔਰ ਕਰਨਾ ਪਿਆ, ਔਰ ਇੰਡੀਆ ਨੂੰ, ਇਹਨਾਂ ਨੂੰ, ਸਾਨੂੰ ਕੈਨੇਡਾ ਨੂੰ ਵੀ ਕਰਨਾ ਪਿਆ ਸੀਗਾ।
ਇਹ ਹੁਣ ਵੀ ਹੁਣ ਵੀ ਕਰੇ, ਹੁਣ ਵੀ ਕਰੇਗਾ।
ਇੱਥੋਂ ਤੱਕ ਕਿ ਨਾਫਟਾ ਤੋੜ ਕੇ ਉਹ ਨਵਾਂ ਸਾਰਾ ਹੋਇਆ ਸੀ। ਤੇ ਹੁਣ ਜੇ ਉਹਦੀ ਮਿਆਦ ਇਹਦੇ ਹੁੰਦਿਆਂ ਖਤਮ ਹੋਣੀ ਤੇ ਫਿਰ ਕੀ ਬਣੂਗਾ?
ਭਾਜੀ, ਜਿਹਨੂੰ ਸਤਾਈ ਟ੍ਰਿਲੀਅਨ ਦੀ ਇਕਨੋਮੀ ਦੇ ਨਾਲ ਕੰਮ ਕਰਨਾ ਨਾ, ਉਹ ਕੋਈ ਨਾ ਕੋਈ ਡਿਮਾਂਡਾਂ ਮੰਨਣੀਆਂ ਪੈਣੀਆਂ ਨੇ ਇਹਨਾਂ ਦੀਆਂ, ਟਰੰਪ ਦੀਆਂ।
ਹੂੰ
ਹੁਣ ਇਹ ਦੇਖਣਾ ਇਹ ਹੈ ਕਿ ਟਰੰਪ ਦੀ ਜਿਹੜੀ ਕੈਬਨਿਟ ਬਣਦੀ ਆ, ਉਹ ਕਿਹੋ ਜਿਹੀ ਬਣਦੀ ਆ।
ਹੂੰ
ਕਿਆ ਟਰੰਪ ਦੀ ਕੈਬਨਿਟ ਦੇ ਵਿੱਚ ਇਹੋ ਜਿਹੇ ਬੰਦੇ ਆਉਂਦੇ ਨੇ ਜਿਹੜਾ ਇਹਨੂੰ ਕੰਟਰੋਲ ਕਰ ਸਕਣਗੇ, ਇਹਨੂੰ ਰੋਕ ਕੇ ਰੱਖ ਸਕਣਗੇ? ਜਿਵੇਂ ਪਿਛਲੀ ਵਾਰੀ ਕੈਲੀ ਸੀਗਾ, ਉਹ ਇਹਨੂੰ ਰੋਕ ਕੇ ਰੱਖਦਾ ਸੀਗਾ। ਇੱਦਾਂ ਹੀ ਹੋਰ ਦੋ ਤਿੰਨ ਬੰਦੇ ਸੀਗੇ। ਕਿਆ ਉਹੋ ਜਿਹੇ ਬੰਦੇ ਆਉਣਗੇ ਜਾਂ ਨਹੀਂ, ਇਹ ਆਉਣ ਵਾਲਾ ਟਾਈਮ ਦੱਸੇਗਾ।
ਹਾਂ।
ਫਿਰ
ਇੱਕ ਡਾਕਟਰ ਸਾਹਿਬ, ਲਾਸਟ ਕੁਐਸਚਨ ਪੁੱਛਣਾ ਤੁਹਾਨੂੰ। ਐਰਕੀ ਲੋਕਾਂ ਨੂੰ ਇਸ ਗੱਲ ਦੀ ਬੜੀ ਡਿਊਰਿੰਗ ਇਲੈਕਸ਼ਨ ਹੋਈ ਕਿ ਐਲਨ ਮਸਕ ਵਰਗਾ ਇੱਕ ਬਹੁਤ ਵੱਡਾ ਬਿਗ ਮਤਲਬ ਕਾਰਪੋਰੇਟ ਉਹਦੇ ਨਾਲ ਸੀਗਾ, ਤੇ ਲਾ ਤੇ ਵੇਖੋ ਜਿਹੜਾ ਮਰਜ਼ੀ ਬਣਦਾ ਉਹ ਕਾਰਪੋਰੇਟ ਦੇ ਹੱਕ 'ਚ ਹੀ ਬਣਨਾ, ਕਿਉਂਕਿ ਕਾਰਪੋਰੇਟ ਹੀ ਰਨ ਕਰਦਾ ਦੁਨੀਆ ਨੂੰ ਤੇ ਅਮਰੀਕਾ ਨੂੰ ਖਾਸ ਕਰਕੇ। ਪਰ ਕਹਿੰਦੇ ਆ ਕਿ ਐਰਕੀ ਜਿਸ ਤਰੀਕੇ ਨਾਲ ਉਹਨੇ ਵਿੱਚ ਪੈਨੀਟ੍ਰੇਟ ਕੀਤਾ ਜਾਂ ਜਿੱਦਾਂ ਉਹਨੂੰ ਨੇ ਨਾਲ ਜੋੜਿਆ, ਤੇ ਹੋ ਸਕਦਾ ਹੈ ਕਿ ਕਾਰਪੋਰੇਟ ਪੱਖੀ ਹੋਰ ਝੁਕਾਅ ਬਹੁਤ ਜ਼ਿਆਦਾ ਵੱਧ ਜੇ। ਇਹਨੂੰ ਦੁਨੀਆ ਤੇ ਕੀ ਅਸਰ ਹੋਊਗਾ?
ਕਾਰਪੋਰੇਟ ਨੂੰ ਅਮਰੀਕਾ ਤੇ ਨਹੀਂ ਚਲਾ ਰਹੀ, ਲੇਕਿਨ ਹਿੰਦੁਸਤਾਨ ਨੂੰ ਕਾਰਪੋਰੇਟ ਚਲਾ ਰਹੀ ਹੈ ਇਸ ਵਕਤ, ਦੋ ਬੰਦੇ, ਚਾਰ ਬੰਦੇ। ਲੇਕਿਨ ਅਮਰੀਕਾ ਨੂੰ ਕਾਰਪੋਰੇਟ ਜਿਹੜੀ ਆ ਕਾਰਪੋਰੇਸ਼ਨ, ਉਹ ਨਹੀਂ ਚਲਾ ਰਹੀ। ਅਮਰੀਕਾ ਦੇ ਵਿੱਚ ਫੇਰ ਵੀ ਥੋੜ੍ਹੀ ਕੁ ਇੰਡੀਪੈਂਡੈਂਸ ਹੈਗੀ ਆ।
ਨਹੀਂ, ਕੌਣ ਚਲਾ ਰਿਹਾ ਫਿਰ?
ਹੈਂ, ਐਲਨ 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 ਮਸਕ ਥੋੜ੍ਹਾ ਚਲਾ ਰਿਹਾ, ਉਹ ਥੋੜ੍ਹਾ ਚਲਾ ਰਿਹਾ।
ਮੈਂ ਬਾਕੀ ਜਿਹੜਾ ਹੂੰ ਹੂੰ
ਉਹ ਪਾਲਿਸੀ ਜਿਹੜੀਆਂ ਬਣਦੀਆਂ ਨੇ, ਇਹਨੂੰ ਗੂਗਲ ਥੋੜ੍ਹਾ ਚਲਾ ਰਿਹਾ, ਇਹਨੂੰ ਫੇਸਬੁੱਕ ਥੋੜ੍ਹਾ ਚਲਾ ਰਹੀ ਆ।
ਹੂੰ ਹੂੰ
ਹਾਂਜੀ, ਇਹ ਇਹ ਜਿਹੜੀਆਂ ਗੱਲਾਂ ਨੇ ਨਾ, ਇਹ ਸਿਰਫ ਇੱਕ ਕਹਿਣ ਦੀਆਂ ਗੱਲਾਂ ਨੇ, ਲੇਕਿਨ ਅਸਲੀ ਜਦੋਂ ਤੁਸੀਂ ਦੇਖੋ ਵੀ ਕੌਣ ਚਲਾ ਰਿਹਾ, ਉਹ ਤੁਸੀਂ ਦੇਖੋ, ਉਹ ਤੁਹਾਨੂੰ ਐਗਜ਼ਾਮਪਲ ਹੋਣੀ ਚਾਹੀਦੀ ਇੰਡੀਆ ਦੀ।
ਹੂੰ
ਉਹਨਾਂ ਉੱਥੇ ਡੈਫੀਨੇਟਲੀ ਕਾਰਪੋਰੇਸ਼ਨ ਜਿਹੜੀਆਂ ਇਸ ਵਕਤ ਹੈਗੀਆਂ ਨੇ, ਉਹ ਉਹਨੂੰ ਚਲਾ ਰਹੀਆਂ ਨੇ। ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਟਰੰਪ ਦੀ ਜਿਹੜੀ ਅਗਲੀ ਚਾਰ ਸਾਲ ਆ, ਉਹ ਬਹੁਤ ਜ਼ਿਆਦਾ ਅਨਪ੍ਰੈਡਿਕਟੇਬਲ ਨਹੀਂ ਹੋਏਗੀ, ਪ੍ਰੈਕਟੀਕਲ ਹੋਏਗੀ। Let us ਸੀ ਕਿ ਸਾਨੂੰ ਕੈਨੇਡਾ ਨੂੰ, ਅਸੀਂ ਕੈਨੇਡਾ 'ਚ ਬੈਠੇ ਹੋਏ ਹਾਂ, ਇੱਥੇ ਨੁਕਸਾਨ ਨਾ ਪਹੁੰਚੇ, ਕਿਉਂਕਿ ਟਰੰਪ ਹੇਟਸ ਟਰੂਡੋ।
ਹੂੰ
ਮੈਂ ਵਰਡ ਯੂਜ਼ ਕਰ ਬੜਾ ਸਟਰੋਂਗ, ਹੀ ਹੇਟਸ ਟਰੂਡੋ।
ਹੂੰ ਹੂੰ ਤੇ ਤੇ ਜੇ ਜੇ ਪੋਲੀਵਰ ਆ ਜਾਂਦੇ ਆ ਤੇ ਫਿਰ ਨਾਰਮਲ ਹਾਲਾਤ ਹੋ ਸਕਦੇ ਆ।
ਹਾਂ, ਸੋ ਇਸ ਹੋ ਸਕਦੇ ਡੈਫੀਨੇਟਲੀ।
ਤੇ ਪੋਲੀਵਰ ਇੱਥੇ ਪੋਲੀਵਰ ਸਾਹਿਬ ਦੇ ਆਉਣ ਦੀਆਂ ਕਿੰਨੀਆਂ ਕੁ ਸੰਭਾਵਨਾ ਦੇਖ ਰਹੇ ਹੋ?
ਮੈਂ ਸੈਵਨਟੀ ਥਰਟੀ।
ਸੱਤਰ ਤੀਹ ਦੇ। ਚਲੋ ਡਾਕਟਰ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡੇ ਕੈਨੇਡਾ ਨਾਲ ਤੇ ਭਾਰਤ ਨਾਲ ਵੀ ਸੁਖਾਵੇਂ ਹਾਲਾਤ ਰਹਿਣ ਅ, ਅਮਰੀਕਾ ਦੇ, ਕਿਉਂਕਿ ਸਾਡੀਆਂ ਦੋਨੇ ਪਾਸੇ ਹੀ ਜਿਹੜੀਆਂ ਅ, ਹੂੰ
ਉਹ ਉਹ ਨਹੀਂ ਹੋਣੇ ਜਦ ਤੱਕ ਟਰੂਡੋ ਔਰ ਮੋਦੀ ਬੈਠੇ ਹੋਏ ਨੇ।
ਹੂੰ
ਉਹ ਇੰਡੀਆ ਕੈਨੇਡਾ ਦੇ ਨਹੀਂ ਹੋਣੇ।
ਨਹੀਂ, ਪਰ ਮੋਦੀ ਨਾਲ ਤੇ ਉਹਨਾਂ ਦੀ ਸਾਰੀ ਸੁਰ ਰਲਦੀ ਹੈ ਡਾਕਟਰ ਸਾਹਿਬ। ਇੱਕ ਪਾਸੇ ਉਹ ਆਂਦੇ ਨਿੱਜੀ ਦੋਸਤੀ ਦਾ ਕਰਦੇ ਆ, ਦੂਜੇ ਪਾਸੇ ਹਾਂ।
ਨਹੀਂ ਨਹੀਂ, ਟਰੰਪ ਦੀ ਨਹੀਂ ਗੱਲ ਕਰ ਰਿਹਾ ਮੈਂ, ਟਰੂਡੋ ਦੀ। ਤੇ
ਅੱਛਾ, ਟਰੂਡੋ ਨਹੀਂ, ਟਰੰਪ ਨਾਲ, ਟਰੰਪ ਨਾਲ ਮੈਂ ਕਹਿ ਰਿਹਾ। ਚਲੋ ਟਰੂਡੋ ਦੇ ਵਿੱਚ ਟਰੂਡੋ ਦੀ
ਟਰੰਪ ਨਾਲ ਔਰ ਟਰੰਪ ਟਰੰਪ ਹਿੰਦੁਸਤਾਨ ਦੇ ਬਾਰੇ ਥੋੜਾ ਕੁ ਲੀਨੀਐਂਟ ਰਹੇਗਾ।
ਠੀਕ ਹੈ, ਨਾਲ ਕਹਿ ਰਹੇ ਆ ਟ੍ਰੇਡ ਦੇ ਵਿੱਚ ਇੰਡੀਆ ਦਾ ਨੁਕਸਾਨ ਹੋ ਸਕਦਾ।
ਉਹ ਟ੍ਰੇਡ ਦੇ ਵਿੱਚ ਉਹਨੇ ਕਿਸੇ ਦਾ ਖਿਆਲ ਨਹੀਂ ਕਰਨਾ, ਟ੍ਰੇਡ ਦੇ ਵਿੱਚ ਅਮਰੀਕਾ ਫਸਟ.
ਹੂੰ ਚਲੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਆਪਾਂ ਦੁਬਾਰਾ ਗੱਲ ਕਰਾਂਗੇ।
Thank you, thanks a lot and wish you all the best.
ਬਹੁਤ ਧੰਨਵਾਦ ਜੀ, ਧੰਨਵਾਦ। Thank you sir, thank you, thank you.